ਸਿਆਪਾ ਹੀ ਸੜ ਗਿਆ, ਲੱਗ ਹੀ ਗਈ ਰੋਟੀ। ਕੀ ਕਰਾਂ ਮੈਂ ਹੁਣ? ਮੈਂ ਜਾ ਵੀ ਨਹੀਂ ਸਕਦੀ ਘਰ ਛੱਡ ਕੇ। ਚੱਲ ਭਿੰਡੀਆਂ ਵੀ ਪਈਆਂ ਘਰੇ, ਅੱਲ ਵੀ ਪਈ ਆ, ਤੋਰੀਆਂ ਵੀ ਪਈਆਂ, ਚਟਨੀ ਬਣਾਉਣ ਨੂੰ ਕਹੇ ਤਾਂ ਚੁੱਬੜ ਵੀ ਪਏ ਆ। ਚਾਹ ਹੀ ਬਣਾ ਦਿੰਨੀ ਆ ਕਿ ਨਿੰਬੂ ਪਾਣੀ ਬਣਾ ਦਾਂ? ਕੀ ਕਰਾਂ ਹੁਣ ਤਾਂ ਨਾ ਸਾਰੀ ਦਿਹਾੜੀ ਰਸੋਈ 'ਚ ਲੰਘਿਆ ਕਰਨੀ ਆ। ਨਾ ਤਾਂ ਮੈਂ ਜਾ ਸਕਦੀ ਆ ਛੱਡ ਕੇ, ਨਾ ਰਹਿ ਸਕਦੀ ਆ। ਕੀ ਕਰਾਂ? ਮੈਨੂੰ ਤਾਂ ਇਹ ਹੈ ਜੇ ਮੈਂ ਵਗ ਗਈ, ਸਾਰਾ ਨਾ ਉਥਲ ਪੁਥਲ ਕਰ ਦੇਣਗੇ ਘਰ। ਇੰਨਾ ਆ ਕੇ ਕੱਲੀ ਤੋਂ ਹੋਣਾ ਵੀ ਨਹੀਂ। ਇਹ ਵੀ ਨਹੀਂ ਸੁੱਖ ਮਾਤਾ ਦਾ ਵੀ ਮੇਰੇ ਨਾਲ ਹੀ ਕਰਾ ਦੂਗੀ ਕੁਛ। ਫਿਰ ਕਹਿੰਦੇ ਕੰਮੋਂ ਬੋਲਦੀ ਆ। ਮੈਂ ਬੋਲਣਾ ਤਾਂ ਹੋਰ ਕੀ ਕਰਾਂ? ਚੱਲ ਮਨਾ, ਚਾਹ ਤਾਂ ਬਣਾ, ਫਿਰ ਦੇਖੀ ਜਾਊਗੀ।
ਹਾਂ ਪੁੱਤ, ਅਮਨ ਬੋਲਦੀ ਹੈ? ਹਾਂ, ਕਿਵੇਂ ਪੁੱਤ, ਹੋਰ ਠੀਕ ਠਾਕ ਹੈ? ਅੱਛਾ, ਕਿਵੇਂ ਫੋਨ ਲਾ ਲਿਆ ਅੱਜ? ਛੁੱਟੀਆਂ ਮਿਲ ਗਈਆਂ ਬੱਚਿਆਂ ਨੂੰ ਹੈ? ਅੱਛਾ, ਫਿਰ ਤੁਸੀਂ ਆ ਜਾਓ, ਲਾ ਜਾ ਦਸ ਦਿਨ। ਹੁਣ ਤਾਂ ਬਹੁਤ ਚਿਰ ਹੋ ਗਿਆ ਆਈ ਨੂੰ ਤੈਨੂੰ। ਆ ਜਾ, ਆ ਜਾ, ਕੋਈ ਨੀ, ਤੇਰਾ ਆਪਦਾ ਘਰ ਹੈ। ਕੀ ਪੁੱਛਣਾ ਤੂੰ ਕਿਸੇ ਨੂੰ ਵੀ ਮਾਮਾ ਕਿ ਨਾ ਮਾਂ, ਤੂੰ ਤੁਰੀ ਆ। ਫਿਰ ਤੇਰੀ ਭਾਬੀ ਵੀ ਆਦੀ ਮੈਂ ਜਾਣਾਗਾ, ਤੂੰ ਆ ਜਾ, ਮਿਲ ਜਾ। ਹੋਰ ਉਹ ਕਹਿੰਦੀ ਮੈਂ ਵੀ ਜਾਣਾ ਆਦੀ ਸੀਗੀ। ਚਲ ਉਹ ਤਾਂ ਦਸ ਦਿਨ ਠਹਿਰ ਕੇ ਵਗ ਜੂ, ਉਹ ਤਾਂ ਜਾਂਦੀ ਰਹਿੰਦੀ ਹੈ। ਤੂੰ ਆ ਜਾ ਪੁੱਤ, ਮਿਲ ਜਾ, ਲਾ ਜਾ ਪੰਜ ਦਸ ਦਿਨ। ਹੋਰ ਮੇਰਾ ਵੀ ਚਿੱਤ ਜਾ ਉੱਠਿਆ ਪਿਆ ਹੁਣ ਨਾਲੇ। ਹਾਂ ਠੀਕ ਹੈ ਪੁੱਤ, ਚੱਲ ਆ ਜੀ।
ਮੈਂ ਤੇਰਾ ਦਿਮਾਗ ਦਮੂਗ ਖਰਾਬ ਹੋ ਗਿਆ?
ਕਿਉਂ, ਕੀ ਗੱਲ ਪੁੱਤ?
ਨਾ ਮਾੜਾ ਮੋਟਾ ਮੈਨੂੰ ਤਾਂ ਪੁੱਛ ਲੈਂਦੀ।
ਕੀ ਪੁੱਛਾਂ ਮੈਂ ਤੈਨੂੰ?
ਮੈਂ ਨਹੀਂ ਜਾਣਾ ਹੈਗਾ, ਹੁਣ ਛੁੱਟੀਆਂ ਹੋਣਗੀਆਂ।
ਕੋਈ ਨੀ ਪੁੱਤ, ਐ ਨੀ ਕਰੀਦਾ ਹੁੰਦਾ, ਉਹ ਵੀ ਇਸ ਘਰ ਦੀ ਧੀ ਆ। ਤੇਰੇ
ਜੇ ਧੀ ਆ ਤੇ ਫਿਰ ਮੈਨੂੰ ਤਾਂ ਪੁੱਛ ਲਾ। ਮੈਂ ਜਾਣਾਗਾ, ਮੁੜ ਕੇ ਕਹਦੇ ਕਿ ਮੇਰੀ ਧੀ ਆਈ ਸੀ, ਇਹ ਪੇਕੇ ਤੁਰ ਗਏ। ਮੈਨੂੰ ਤਾਂ ਪੁੱਛਣ ਦਾ ਤੇਰਾ ਫਰਜ਼ ਨਹੀਂ ਹੈਗਾ?
ਫਰਜ਼ ਨੂੰ ਫਿਰ ਕੀ ਆ, ਉਹਨੇ ਤਾਂ ਆਉਣਾ ਹੀ ਹੁਣ, ਉਹ ਤਾਂ ਸਾਲ ਤੋਂ ਆਊਗੀ, ਛੁੱਟੀਆਂ ਮਿਲੀਆਂ ਬੱਚਿਆਂ ਨੂੰ।
ਮੈਂ ਨਹੀਂ ਇਹਨੇ ਜਵਾਕ ਨੂੰ ਲੈ ਕੇ ਜਾਣਾ ਇਹਦੇ ਨਾਨਕੀ।
ਲੈ ਤੂੰ ਮਗਰੋਂ ਜਾਵੜੀ ਤੂੰ, ਇਹ ਤਾਂ ਵਿਚਾਰਾ ਛੁੱਟੀਆਂ ਲੈ ਆਪਾਂ ਚਾਰ ਦਵਾ ਲਾਂਗੇ, ਜਾਈ ਮਗਰੋਂ ਜਾਈ, ਮਹੀਨੇ ਡੇਢ ਮਹੀਨੇ ਦੀਆਂ ਛੁੱਟੀਆਂ।
ਲੈ ਓਕੇ, ਤੂੰ ਮਗਰੋਂ ਜਾਈ, ਉਹਨਾਂ ਦਾ ਹੁਣੇ ਹੀ ਆਉਣਾ ਜ਼ਰੂਰੀ ਆ। ਕਿਉਂ, ਘਲਾੜੀ ਚ ਬਾਂਹ ਆਈ ਆ ਉਹਨਾਂ ਦੀ?
ਲੈ ਪੁੱਤ ਕੋਈ ਨੀ, ਫੇਰ ਕੀ ਹੋ ਗਿਆ, ਜਵਾਕਾਂ ਦਾ ਜੀ ਕਰਦਾ, ਸਾਲ ਹੋ ਗਿਆ ਆਇਆਂ ਨੂੰ ਉਹਨਾਂ ਨੂੰ ਵੀ।
ਤੇ ਮਾਂ ਤੈਨੂੰ ਵੀ ਪਤਾਗਾ, ਮੈਂ ਤਿੰਨ ਦਿਨ ਹੋ ਗਏ ਤਿਆਰੀਆਂ ਕਰੀ ਜਾਂਦੀ ਨੂੰ, ਠੀਕ ਹੈ ਨਾ? ਮੈਂ ਤਾਂ ਇਹਦਾ ਕੰਮ ਵੀ ਨਿਪਟਾਈ ਜਾਨੀ ਆ। ਮੈਂ ਨਹੀਂ ਹੁਣ ਜਾਣਾਗਾ। ਇੰਨਾ ਤਾਂ ਖਿਆਲ ਕਰ ਲਾ, ਤੂੰ ਉਹਨੂੰ ਕਹਿ ਦਿੰਦੀ ਵੀ ਭਾਈ ਤੇਰੀ ਭਾਬੀ ਨੇ ਜਾਣਾ, ਤੂੰ ਠਹਿਰ ਕੇ ਆ ਜੀ।
ਐਂ ਤਾਂ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਚੱਲ ਉਹ ਤਾਂ ਫੇਰ ਜਾ ਆਊਗੀ। ਮੈਂ ਕਿਹਾ ਉਹਨੂੰ, ਮੈਂ ਕਿਹਾ ਤੇਰੀ ਭਾਬੀ ਤਾਂ ਮਗਰੋਂ ਵੀ ਜਾ ਆਊਗੀ, ਤੂੰ ਲਾ ਜਾ ਦਸ ਦਿਨ।
ਲੈ ਦੇਖ ਲੈ,
ਪੁੱਤ ਡੇਢ ਮਹੀਨੇ ਦੀਆਂ ਛੁੱਟੀਆਂ, ਤੂੰ ਕੁੜੀ ਨਾਲ ਸਰੀਕਾ ਕਾਹਦੇ ਵਾਸਤੇ ਕਰਦੀ ਹੈ?
ਮੈਂ ਸਰੀਕਾ ਨਹੀਂ ਕਰਦੀ ਹੈਗੀ ਗੀ।
ਹੂੰ।
ਮਾਂ ਤੂੰ ਹਰ ਜਗ੍ਹਾ ਤੂੰ ਆਪਦੀ ਪਗਾਉਣੀ ਆ, ਤੇਰੀ ਧੀ ਜ਼ਰੂਰੀ ਹੋ ਗਈ ਹੈ।
ਮੈਨੂੰ ਕੱਲੀ ਧੀ ਨੀ ਪੁੱਤ ਜ਼ਰੂਰੀ, ਜ਼ਰੂਰੀ ਤਾਂ ਮੈਨੂੰ ਉਹਦੇ ਨਾਲੋਂ ਵੱਧ ਤੁਸੀਂ ਹੋ। ਉਹਨੇ ਤਾਂ ਸਾਲ ਛੇ ਮਹੀਨਾ ਤੋਂ ਆਉਣਾ, ਤੁਸੀਂ ਹਰ ਵਕਤ ਮੇਰੇ ਕੋਲੇ ਰਹਿਣਾ ਹਨਾ। ਤੇ ਮੈਂ ਤੈਨੂੰ ਐ ਕਹਿੰਦੀ, ਕੋਈ ਨੀ ਜੇ ਜਵਾਕੜੀ ਆਉਂਦੀ ਹੈ ਤੇ ਦੋ ਦਿਨ ਲੇਟ ਵਗ ਜੀ, ਕੋਈ ਨੀ ਪੁੱਤ। ਉਹਦੇ ਨਾਲ ਤਾਂ ਮੈਨੂੰ ਤੁਸੀਂ ਜ਼ਰੂਰੀ ਹੋ ਹਨਾ, ਮੈਂ ਸੁੱਥ ਰੋਟੀ ਲੈ ਕੇ ਖਾਣੀ ਆ। ਉਹ ਤਾਂ ਚਾਰ ਦਿਨ ਆਊਗੀ, ਫੇਰ ਛੇ ਮਹੀਨੇ ਤੇ ਜਾ ਪਊ ਗੱਲ। ਤੇ ਕੋਈ ਨੀ, ਤੂੰ ਬਾਹਲਾ ਕਰਦੀ ਹੈ, ਪੰਜ ਚਾਰ ਦਿਨ ਉਹਨੂੰ ਲਾ ਲੈਂਦੇ, ਫਿਰ ਤੂੰ ਵਗ ਜੀ।
ਅਸੀਂ ਆਪੇ ਡੰਗ ਲਾ ਲਾਂਗੇ।
ਹੱਦ ਹੋ ਗਈ ਆ ਮਾਂ, ਸਾਡੇ ਵੀ ਕੰਮ ਨੇ, ਸਾਨੂੰ ਵੀ ਉਹ ਫੋਨ ਕਰ ਸਕਦੀ ਆ ਨਾ, ਤੇਰੇ ਫੋਨ ਤੇ ਹੀ ਫੋਨ ਕਿਉਂ ਆਉਂਦਾਗਾ?
ਕੋਈ ਨੀ ਪੁੱਤ, ਫਿਰ ਧੀਆਂ ਮਾਵਾਂ ਨੂੰ ਹੀ ਕਰਦੀਆਂ ਹੁੰਦੀਆਂ ਐ, ਜੇ ਕੀ ਪਤਾ ਉਹਨੂੰ ਕਰਿਆ ਹੋਵੇ ਸ਼ਨੀ ਵਰਗੇ ਨੂੰ।
ਲੈ ਅਕੇ ਸਨੀ ਨੂੰ ਕਰਿਆ ਹੋਵੇ, ਮੈਨੂੰ ਨੀ ਕਦੇ ਫੋਨ ਕਰਿਆ, ਕਦੇ ਸਨੀ ਨੂੰ ਨੀ ਕਰਿਆ, ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਤੈਨੂੰ ਫੋਨ ਲਾ ਲੇ। ਫਿਰ ਤੇਰੇ ਕੋਲ ਆ ਜੇ, ਮੇਰੇ ਤੋਂ ਕੀ ਆ, ਮੈਂ ਵਗ ਜਾਨੀ ਆ ਮੁੰਡੇ ਨੂੰ ਲੈ ਕੇ।
ਕੋਈ ਨੀ ਪੁੱਤ, ਤੂੰ ਦੋ ਦਿਨ ਤਾਂ ਲਾ, ਐ ਅਗਲਾ ਆਖ ਦਿੰਦਾ ਵੀ ਗਈ ਸੀ ਭਰਜਾਈ ਮੂਹਰੋਂ ਬਾਗੀ।
ਤੇ ਭਰਜਾਈ ਨਾਲ ਫਿਰ ਗੱਲ ਵੀ ਕਰ ਲੈ, ਉਹ ਤਾਂ ਆਕੜਾਂ ਰੱਖਣੀਆਂ ਨੇ, ਭਰਜਾਈ ਨਾਲ ਗੱਲ ਨਹੀਂ ਕਰਨੀ, ਫਿਰ ਘਰ ਵੀ ਤਾਂ ਮੇਰੇ ਹੀ ਹੈਗਾ।
ਕੋਈ ਨੀ ਕੋਈ ਨੀ, ਆਕੜ ਕਾਹਦੀ ਹੈ ਪੁੱਤ, ਸੋਡੇ ਨੇ ਵਰਤਣਾ ਉਹਨੇ, ਮੈਂ ਕਿੰਨਾ ਕੁ ਚਿਰ ਆਂ, ਮੈਂ ਤਾਂ ਚਾਰ ਦਿਨ ਹੈ ਖਾਨੀ ਨਾ, ਬੰਦੇ ਦਾ ਪਤਾ ਹੁੰਦਾ ਕੋਈ।
ਮਾਂ ਇਹ ਤਾਂ ਕਹਿਣ ਦੀਆਂ ਗੱਲਾਂ ਨੇ, ਤੂੰ ਵੀ ਨਾਲ ਹੀ ਰਲੀ ਹੋਈ ਆ, ਠੀਕ ਆ ਨਾ? ਉਹਨੂੰ ਕਹਿਤਾ ਹੋਊਗਾ ਵੀ ਆ ਜਾ, ਬਹੂ ਨੇ ਜਾਣਾ, ਜਿਹੜਾ ਕੁਛ ਲੈਣਾ ਮਗਰੋਂ ਲੈ ਜੀ, ਭਰ ਭਰ ਝੋਲੇ ਵਗ ਜਾਂਦੀ ਹੈਗੀ।
ਨਹੀਂ ਪੁੱਤ, ਐਂ ਤਾਂ ਮੈਂ ਕਦੇ ਦਰਿਆਵਤ ਨਹੀਂ ਕੀਤੀ ਕੰਮੋ, ਇਹ ਤਾਂ ਤੇਰੇ ਚਿੱਤ 'ਚ ਆ। ਮੈਂ ਤਾਂ ਕਦੇ ਨਹੀਂ ਦਰਿਆਵਤ ਕੀਤੀ, ਆਪਦੀ ਧੀ ਨੂੰ ਤੈਨੂੰ ਵੱਧ ਕੇ ਸਮਝਦੀ ਆ।
ਹੂੰ ਉਹ ਮਾਂ ਪਤਾ ਹੀ ਆ ਮੈਨੂੰ, ਠੀਕ ਆ ਨਾ? ਕੁੜੀਆਂ ਆ ਜਾਣਗੀਆਂ, ਉਹਦੇ ਚਾਰ ਚਾਰ ਸੂਟ ਉਹਨਾਂ ਨੂੰ ਦਵਾ ਕੇ ਤੋਰਦੀਆਂ, ਕਦੇ ਇਹਦਾ ਲਿਆ ਬਰਾਬਰ ਨਹੀਂ, ਤੈਨੂੰ ਦੋਤੀਆਂ ਚੰਗੀਆਂ ਨੇ।
ਕੋਈ ਨੀ ਪੁੱਤ, ਫਿਰ ਕੀ ਉਹ ਵੀ ਇੱਥੋਂ ਭਾਲਦੀਆਂ ਐ, ਧੀਆਂ ਨੂੰ ਆਸ ਹੁੰਦੀ ਐ ਨਾਨਕਿਆਂ ਤੋਂ। ਹੁਣ ਉਹਦੀਆਂ ਕੁੜੀਆਂ ਐ ਆਖਣੀਆਂ ਸਾਨੂੰ ਨਾਨੇ ਨਾਨੀ ਨੇ ਲੀੜੇ ਲੈ ਕੇ ਦਿੱਤੇ ਐ, ਹੈਂ, ਤੇ ਤੂੰ ਇੱਥੋਂ ਨਾ ਤਾਂ ਪੁੱਤ ਸੋਡਾ ਹੀ ਵੱਜੂਗਾ ਵੀ ਮਾਮੇ ਮਾਮੀ ਨੇ ਬਣਾ ਕੇ ਆ।
ਨਾਨਾ ਨਾਨੀ ਦਾ ਵੱਜੂ ਹੈ, ਸਾਡੇ ਕੀ ਆ, ਅਸੀਂ ਤਾਂ ਕੀ, ਸਾਡੇ ਤਾਂ ਗੋਡੇ ਨਹੀਂ ਗਿੱਟੇ ਨਹੀਂ। ਮੈਨੂੰ ਤਾਂ ਕਦੇ ਕੁੜੀਆਂ ਜੀਆਂ ਨੇ ਫੋਨ ਨਹੀਂ ਲਾਇਆ ਵੀ ਮਾਮੀ ਤੂੰ ਠੀਕ ਆ ਜਾਂ ਨਹੀਂ। ਹਜੇ ਜਦੋਂ ਆਉਂਦਾ ਜਨਮ ਦਿਨ ਹੁੰਦਾ, ਮੈਂ ਉਹਨਾਂ ਨੂੰ ਫੋਨ ਲਾਉਣੀ ਆ, ਪੁੱਤ ਅੱਜ ਤੁਹਾਡਾ ਜਨਮ ਦਿਨ ਆ, ਉਹ ਤਾਂ ਉਦੋਂ ਨਹੀਂ ਮੇਰੇ ਨਾਲ ਖੁਸ਼ ਹੋ ਕੇ ਗੱਲ ਕਰਦੀਆਂ।
ਨਹੀਂ ਪੁੱਤ ਕੰਮੋ, ਤੇਰੇ ਤਾਂ ਊਈਂ ਵਿੱਚ ਵਹਿਮ ਹੈ, ਤੈਨੂੰ ਹੋ ਗਿਆ ਕੋਈ ਕਿਸੇ ਗੱਲ ਦਾ।
ਮੇਰੇ ਜਵਾਕ ਦਾ ਸ਼ਰੀਕਾ ਮਾਂ, ਉਹਨੂੰ ਮੈਨੂੰ ਪਤਾਗਾ, ਉਹਨੂੰ ਇਹ ਹੈ ਮੇਰੇ ਦੋ ਕੁੜੀਆਂ, ਇਹਨੂੰ ਰੱਬ ਨੇ ਮੁੰਡਾ ਦੇ ਦਿੱਤਾ, ਮੈਨੂੰ ਸਾਰਾ ਪਤਾ, ਉਹ ਤਾਂ ਮੇਰੇ ਤੋਂ ਸੜਦੀ ਹੈਗੀ।
ਕੋਈ ਛੱਡਦੀ ਨੀ ਪੁੱਤ, ਕੋਈ ਨੀ, ਫਿਰ ਮੁੰਡਾ ਦੇਤਾ ਤਾਂ ਫੇਰ ਕੀ ਹੋ ਗਿਆ, ਮੁੰਡਾ ਆਪਦੇ ਥਾਂ, ਧੀਆਂ ਆਪਦੇ ਥਾਂ।
ਹਮ।
ਹੁਣ ਕੋਈ ਨੀ, ਜਿੱਦੇ ਲੀੜੇ ਲਿਆਂਦੇ ਤੂੰ ਆਪਦੇ ਮੁੰਡੇ ਦਾ ਪਹਿਲਾਂ ਸੂਟ ਬਣਾ ਲਈ, ਨਾਲੇ ਆਪਦਾ ਬਣਾ ਲਈ, ਨਾਲੇ ਉਹਨਾਂ ਦਾ ਬਣਾ ਕੇ ਲਿਆ ਕੇ ਦੇ ਦੀ।
ਮੈਨੂੰ ਤਾਂ ਲੋੜ ਨਹੀਂ ਹੈ, ਹੈਗੇ ਆ ਅਸੀਂ ਜਿਉਂਦੇ, ਲੈ ਆਵਾਂਗੇ।
ਕੋਈ ਨੀ, ਤੁਸੀਂ ਬਣਾ ਲਿਆਇਓ ਸਾਰੇ।
ਮੇਰੀ ਗੱਲ ਸੁਣ ਪੁੱਤ, ਤੂੰ ਐਂ ਦੱਸ, ਭੂਈ ਨੇ ਆਉਣਾ ਇੱਥੇ, ਇੱਥੇ ਰਹਿਣਾ ਕਿ ਨਾਨਕੀ ਜਾਣਾ?
ਨਾਨਕੇ ਜਾਣਾ ਮੰਮੀ।
ਆ ਦੇਖ ਲੈ,
ਕੋਈ ਨੀ ਪੁੱਤ, ਚਾਰ ਕੁ ਦਿਨ ਖੜ ਜਾ, ਤੂੰ ਭੈਣਾਂ ਨਾਲ ਖੇਡ ਲਈ ਉਹਨੇ ਦਿਨ, ਚੰਗਾ।
ਹੁਣ ਜਾਣਾ ਕਿ ਆਪਾਂ ਉਹਨਾਂ ਦੇ ਆਏ ਤੋਂ ਜਾਣਾਗਾ?
ਜਾਣਾ ਮੰਮੀ।
ਆ ਦੇਖ ਲੈ, ਕਹਿੰਦਾ ਜਾਣਾਗਾ। ਜਵਾਕ ਬਾਰੇ ਵੀ ਸੋਚ ਲਿਆ ਕਰੋ, ਇਹਦਾ ਕਿਉਂ ਦਿਲ ਤੋੜਦੇ ਹੋ ਤੁਸੀਂ?
ਚੱਲ ਕੋਈ ਨੀ, ਇਹ ਤਾਂ ਨਿਆਣਾ ਹੈ, ਤੂੰ ਤਾਂ ਸਿਆਣੀ ਹੈ, ਕੋਈ ਦੋ ਦਿਨ ਲਾਰਾ ਲਾ ਦੇ ਜਵਾਕ ਨੂੰ।
ਹਾਂ ਇਹ ਤਾਂ ਨਿਆਣਾਗਾ, ਇਹਦੇ ਕਿਹੜਾ ਦਿਲ ਦਿਮਾਗ ਹੈਗਾ ਅੰਦਰ, ਇਹਦਾ ਕੀ ਆ? ਉਹਦੀਆਂ ਕੁੜੀਆਂ ਲੋਲੀਆਂ ਨੇਗੀਆਂ ਵੀ ਉਹ ਚਾਹੀਦੀਆਂ ਨੇ ਇੱਥੇ ਤੈਨੂੰ, ਇਹ ਤਾਂ ਤੈਨੂੰ ਚਾਹੀਦਾ ਹੀ ਨਹੀਂ ਹੈਗਾ ਗਾ।
ਚਾਹੀਦਾ ਕਿਉਂ ਨੀ ਕੁੜੇ, ਸਾਡਾ ਪੁੱਤ ਹੈ, ਫੇਰ ਵੀ ਚਾਹੀਦਾ ਕਿਉਂ ਨੀ, ਕੁੜੀਆਂ ਤਾਂ ਦੋ ਦਿਨ ਲਾ ਕੇ ਉੱਡ ਜਾਣਗੀਆਂ ਫੇਰ।
ਹੂੰ ਪੋਤਾ ਗਾ ਮਾਂ, ਨਾਂ ਦਾ ਪੋਤਾ ਗਾ, ਠੀਕ ਹੈ ਨਾ? ਕਦੇ ਤੂੰ ਪੋਤਿਆਂ ਵਾਲਾ ਉਹਦਾ ਦਿੱਤਾ ਗਾ? ਮੈਂ ਵੀ ਬਗਾਨੀ ਦੀ ਹੋਈ ਰਹਿ ਗਈ, ਮੈਨੂੰ ਤਾਂ ਤੂੰ ਪੁੱਛਿਆ ਨਹੀਂ, ਮੈਂ ਤਾਂ ਮਿੰਟ 'ਚ ਖੜੀ ਨੂੰ ਬਗਾਨੀ ਕਰਤਾ, ਧੀ ਨਾਲ ਮਿੰਟ 'ਚ ਸਾਈਆਂ ਵਧਾਈਆਂ ਲਾ ਲਈਆਂ।
ਲੈ
ਤੋਰ ਦੇ ਫਿਰ, ਆ ਜਾ ਪੁੱਤ, ਸਾਂਭ ਲੂਗੀ ਇਹ।
ਮੈਂ ਤਾਂ ਕੋਈ ਨੀ ਬਗਾਨੀ ਸਮਝਿਆ, ਤੂੰ ਆਪ ਹੀ ਮੇਰੀ ਧੀ ਨੂੰ ਸਮਾਏ ਆ, ਦੇਖ ਕੇ ਨੀ ਰਾਜੀ, ਮੈਂ ਜਾਣਾ ਜਾਣਾ ਕਰੀ ਜਾਂਦੀ ਹੈ ਸਾਰੀ ਦਿਹਾੜੀ, ਉੱਥੇ ਹੀ ਹੈ ਜਿੱਥੇ ਐਡੀ ਹੋ ਕੇ ਆਈ, ਉਹ ਹੁਣ ਸਾਲ ਬਾਅਦ ਆਊਗੀ ਤਾਂ ਵੀ ਐ ਪੂਛ ਚੱਕ ਲੈਂਦੀ ਹੈ ਠੂਹੇ ਵਾਂਗੂ ਵੀ ਕੁੜੀ ਆਉਂਦੀ ਹੈ, ਬਸ ਛੇਤੀ ਨਿਕਲ ਜਾ ਘਰੋਂ।
ਹਾਂ ਹਾਂ ਕਰਦੀ ਹੈਗੀ ਬਹਿ ਤਣਾ ਤੂੰ ਤਾਂ।
ਚੱਲ ਭਾਈ ਤੇਰੀ ਮਰਜ਼ੀ ਆ ਫਿਰ, ਜਿਵੇਂ ਜਾਣਾ ਜਾ, ਰਹਿਣਾ ਰਹਿ, ਬਾਕੀ ਸ਼ਨੀ ਦੇ ਸਾਰੇ ਐ।
ਨਾ ਸਾਰੀ ਦਿਹਾੜੀ ਕੰਮ ਨਿਬੜਦੇ ਆ, ਬੁੜੀ ਜੀ ਚੱਕ ਕੇ ਟੌਰ ਕਦੇ ਕਿਸੇ ਦੇ ਵਗ ਜਾਂਦੀ ਆ, ਕਦੇ ਕਿਸੇ ਤੇ ਵਗ ਜਾਂਦੀ ਆ। ਉਹ ਕਹਿ ਦੂ ਮੇਰੀ ਲੱਤਾਂ ਦੁਖਦੀਆਂ, ਮੇਰੇ ਗੋਡੇ ਦੁਖਦੇ ਆ। ਜਦੋਂ ਗੁਆਂਢੀਆਂ ਦੇ ਕੋਲੇ ਕੱਛਣੇ ਹੁੰਦੇ ਇਹਦਾ ਕੁਛ ਨਹੀਂ ਦੁਖਦਾ ਹੈਗਾ ਗਾ।
ਅਮੋ, ਚਾਹ ਦੀ ਬਣਾ ਲਾ ਘੁੱਟ।
ਮਾਂ ਦੇ ਨਾਲ ਹੀ ਵਗ ਜਾ ਪਿੱਛੇ, ਜਿੱਧਰ ਉਹ ਗਈ ਉਧਰੋਂ ਹੀ ਤੂੰ ਪੀ ਆ, ਤੈਨੂੰ ਕਿਹੜਾ ਗੁਆਂਢੀਆਂ ਨੇ ਦੇਣੀ ਨਹੀਂ।
ਕੀ ਹੋ ਗਿਆ? ਐ ਆਉਣ ਸਾਰੀ ਬਕਵਾਸ ਕਰਨ ਲੱਗ ਜਾਨੀ ਆ, ਕਿਤੇ ਠੰਡੀ ਵੀ ਬੋਲ ਪਿਆ ਕਰ।
ਰੰਨਾਂ ਨਾਲ ਤੇਰੀਆਂ ਗੱਲਾਂ ਹੋ ਗਈਆਂ ਆ, ਜਿਹੜਾ ਕੰਨਾਂ 'ਚ ਟੰਗ ਕੇ ਲੈ ਜਾਨਾਗਾ।
ਉਹ ਕੰਨਾਂ 'ਚ ਟੰਗ ਕੇ ਪਾਣੀ ਲਾਈ ਜਾਂਦਾ ਸੀ, ਤੂੰ ਹੀ ਨਹੀਂ ਫੋਨ ਕੱਟਦੀ। ਦੱਸ ਕੀ ਹੋ ਗਿਆ ਹੁਣ?
ਮੇਰਾ ਕਿਹੜਾ ਫੋਨ ਚੱਕ ਲਿਆ ਫਿਰ ਤੂੰ ਪਹਿਲੀ ਵਾਰ 'ਚ? ਮੇਰਾ ਵੀ ਨਹੀਂ ਚੱਕਿਆ ਹੈਗਾ, ਤੇਰਾ ਫੋਨ ਤਾਂ ਬਿਜ਼ੀ ਆਈ ਜਾਂਦਾ ਸੀ। ਕਿਹਨੂੰ ਲਾਇਆ ਸੀ ਦੱਸ ਦੇ, ਕਿਹੜੀ ਲੱਭ ਲਈ ਨਵੀਂ?
ਉਹ ਤਾਂ ਮੈਂ ਮੂੰਹ ਤੇ ਮਾਰੂੰ ਚਪੇੜਾ।
ਹਾਂ
ਅਮਨ ਭੈਣ ਦਾ ਫੋਨ ਆਇਆ ਸੀਗਾ।
ਅੱਛਾ ਠੀਕ ਆ, ਮੈਡਮ ਨੇ ਤੈਨੂੰ ਵੀ ਲਾਤਾ। ਚੰਗੀ ਗੱਲ ਆ ਨਾ, ਬੜੀ ਚਲਾਕ ਨਿਕਲੀ, ਮੈਂ ਤਾਂ ਸੋਚਿਆ ਹੀ ਨਹੀਂ ਸੀਗਾ।
ਕਿਉਂ?
ਸਾਰੇ ਕਹਿ ਦਿੰਦੇ ਸਾਡੀ ਅਮਨ ਤਾਂ ਭੋਲੀ ਆ, ਭੋਲੀ ਆ, ਭੋਲੀ ਆ।
ਤੇ ਭੋਲੀ ਨੂੰ ਤੇਰਾ ਚੱਕ ਕੇ ਵੀ ਕੀ ਲੈ ਗਈ ਉਹ?
ਬੱਲੇ, ਅੱਛਾ, ਤੇ ਜਿਹੜਾ ਜਦੋਂ ਆਉਂਦੀ ਆ ਝੋਲੇ ਭਰ ਭਰ ਕੇ ਲੈ ਕੇ ਜਾਂਦੀ ਆ, ਉਹ ਕਿਹਦੇ ਘਰ ਚੋਂ ਜਾਂਦੇ ਆ?
ਉਹ ਮੇਰੀ ਗੱਲ ਸੁਣ ਲੈ, ਉਹਦੇ ਸੱਸ ਨਹੀਂ ਹੈਗੀ, ਠੀਕ ਆ ਨਾ? ਇੱਥੇ ਮੈਂ ਤੈਨੂੰ ਐ ਨਹੀਂ ਕਹਿੰਦਾ, ਇੱਥੇ ਮਾਂ ਨੂੰ ਲਿਜਾ ਕੇ ਆਪਦੇ ਸੂਟ ਸੱਲੇ ਬਣਾ ਕੇ ਲੈ ਜਾਂਦੀ ਆ, ਪੈਸਾ ਆਪਦਾ ਲੈ ਕੇ ਆਉਂਦੀ ਆ ਉਹ।
ਤੇ ਫਿਰ ਹੁਣ ਮੈਂ ਸੱਸ ਉਹਨੂੰ ਕਿੱਥੋਂ ਲਿਆਦਾ? ਸਾਡੀਆਂ ਜੁੱਤੀਆਂ ਸਾਡਾ ਸਿਰ ਕੇ ਪੈਸਾ ਆਪਦਾ ਲੈ ਕੇ ਆਉਂਦੀ ਆ। ਉਹ ਮੇਰੀ ਗੱਲ ਸੁਣ ਲੈ, ਆ ਜਿਹੜੀ ਇਹ ਬੁੜੀ ਗੋਜੀਆਂ ਰੱਖਦੀ ਆ ਨਾ, ਕਦੇ ਪੈਨਸ਼ਨ ਆ ਗਈ ਕਿਤੇ ਸਨੀ ਤੂੰ ਦੇ ਦੇ ਦੋ ਹਜ਼ਾਰ, ਇਹਦੇ ਪੱਲਿਓਂ ਹੀ ਜਾਂਦਾਗਾ। ਮੇਰੀ ਗੱਲ, ਭੋਲਿਆ ਪੰਛੀ ਆ, ਇੰਨਾ ਭੋਲਾ ਨਾ ਬਣ, ਨਾ ਬਣ।
ਪੰਜਾਹ ਸੱਠ ਹਜ਼ਾਰ ਰੁਪਇਆ ਲੈਂਦਾ ਬਾਈ। ਹੈ, ਮੇਰੀ ਗੱਲ ਸੁਣ ਲੈ, ਜ਼ਮੀਨ ਦਾ ਠੇਕਾ ਉਹਨਾਂ ਨੂੰ ਅੱਡ ਆਉਂਦਾ, ਆਪਣੀ ਕਦੀ ਝਾਕਾ ਉਹਨਾਂ ਨੂੰ, ਐਂ ਤਾਂ ਦੱਸ ਦੇ।
ਮੇਰੀ ਗੱਲ ਸੁਣ ਲੈ, ਪਹਿਲੀ ਗੱਲ ਮੰਮੀ ਦਾ ਪੁੱਛਣ ਦਾ ਫਰਜ਼ ਨਹੀਂ ਸੀਗਾ ਵੀ ਭਾਈ ਕੁੜੀ ਆ ਰਹੀ ਆ? ਉਧਰੋਂ ਮੈਂ ਤਿਆਰੀ ਕਰ ਰੱਖੀ ਆ, ਉਧਰੋਂ ਉਹਨੂੰ ਹਾਂ ਕਰਤੀ।
ਤੇ ਤੂੰ ਚਾਰ ਦਿਨ ਲੇਟ ਵਗ ਜੀ।
ਲੈ ਕਾਸ਼ ਗੁੱਸੇ ਹੋਈ ਜਾਂਦਾ, ਮੰਮੀ ਹੁਣੀ ਜਾਣਾ ਹੁਣੀ ਜਾਣਾ, ਮੈਂ ਜਵਾਕ ਨੂੰ ਲਾਰਾ ਲਾ ਰੱਖਿਆ। ਮੇਰੀ ਗੱਲ ਸੁਣ ਲੈ, ਮੈਂ ਤਾਂ ਜਵਾਕ ਦਾ ਦਿਲ ਨਹੀਂ ਤੋੜ ਸਕਦੀ, ਠੀਕ ਆ? ਉਹਦੀ ਨਾਨੀ ਵੀ ਵੇਟ ਕਰੀ ਜਾਂਦੀ ਹੈਗੀ ਤੇ ਅਸੀਂ ਤਾਂ ਜਾਣਾ ਹੀ ਜਾਣਾਗਾ।
ਉਹ ਮੇਰੀ ਗੱਲ ਸੁਣ, ਉਹ ਤਾਂ ਜਵਾਕ ਆ, ਉਹ ਤਾਂ ਨਿਆਣਾ ਗਾ, ਉਹਨੂੰ ਕਹਿ ਦੇ ਕਿ ਦੀਦੀ ਵਰਗੀਆਂ ਆਉਂਦੀਆਂ ਪੁੱਤ, ਉਹਦੇ ਨਾਲ ਖੇਡਦੀ ਚਾਰ ਦਿਨ, ਤੂੰ ਚਾਰ ਦਿਨ ਲੇਟ ਵਗ ਜੀ। ਉਹਨਾਂ ਨੇ ਨਾਲੇ ਇੰਨੇ ਕਿੰਨੇ ਕੁ ਦਿਨ ਰਹਿਣਾ? ਉਹ ਤਾਂ ਜਵਾਕਾਂ ਨੂੰ ਛੁੱਟੀਆਂ ਹੋਊਗੀਆਂ, ਬਾਈ ਨੂੰ ਤਾਂ ਨਹੀਂ। ਬਾਈ ਦਾ ਡਿਊਟੀ ਦਾ ਹੀ ਔਖਾ, ਉਹਦਾ ਰੋਟੀ ਪਾਣੀ ਦਾ ਔਖਾ ਹੋ ਜੂ, ਤਾਂ ਪੰਜ ਦਿਨ ਮਸਾਂ ਕੱਢ ਕੇ ਆਊਗੀ।
ਅੱਛਾ ਠੀਕ ਹੈ, ਕਿਤੇ ਮਾਤਾ ਜੀ ਤੁਹਾਨੂੰ ਮਰਾਜ ਮਿਲਤਾ ਨਹੀਂ ਸੀਗੇ ਜਿਹੜੇ ਤੁਸੀਂ ਵੀ ਮੇਰੇ ਤੇ ਇੰਨਾ ਪ੍ਰਵਚਨ ਝਾੜਨ ਲੱਗ ਗਏ ਆ ਕੇ?
ਮੈਨੂੰ
ਇਹੀ ਗੱਲਾਂ ਤੇਰੀ ਮਾਂ ਨੇ ਮੈਨੂੰ ਕਹੀਆਂ।
ਮੇਰੀ ਗੱਲ ਸੁਣ, ਮੈਨੂੰ ਮਾਤਾ ਜੀ ਨਹੀਂ ਮਿਲੇ, ਮੈਂ ਜਿਹੜੀ ਸੱਚ ਆ ਨਾ ਗੱਲ ਉਹ ਕਹੀ ਆ ਹੈ ਵੀ ਭਾਈ ਚਾਰ ਦਿਨ ਉਹਨੇ ਆ ਕੇ ਮੁੜ ਜਾਣਾ, ਤੂੰ ਬੇਸ਼ੱਕ ਸਾਰੇ ਦਿਨ ਲਾਇਆ ਹੀ ਉੱਥੇ, ਉਹਨੇ ਵੱਧ ਤੋਂ ਵੱਧ ਲਾਸਟ ਪੰਜ ਛੇ ਦਿਨ ਰਹਿਣਾਗਾ, ਇੰਨੇ ਦਿਨਾਂ ਨਾਲ ਤੈਨੂੰ ਕੀ ਹੁੰਦਾ, ਲੇਟ ਵਗ ਜੀ।
ਨਾ ਫਿਰ ਠੀਕ ਹੈ, ਹੁਣ ਚਾਹੀਦੀ ਹੈ ਉਹਨੂੰ ਭਰਜਾਈ ਚਾਹੀਦੀ ਹੈ ਤੁਹਾਨੂੰ। ਤੈਨੂੰ ਇਹ ਆ ਵੀ ਮੇਰੀ ਬਹੂ ਇੱਥੇ ਰਵੇ, ਉਧਰੋਂ ਮਾਤਾ ਨੂੰ ਇਹ ਆ ਵੀ ਮੇਰੀ ਨੂੰਹ ਇੱਥੇ ਰਵੇ, ਤੇ ਫਿਰ ਅਮਨ ਕਿਉਂ ਨਹੀਂ ਮੇਰੇ ਨਾਲ ਗੱਲ ਕਰਦੀ? ਮੈਂ ਉਹਦਾ ਕੀ ਵਿਗਾੜਤਾ?
ਫੋਨ ਹੀ ਨਹੀਂ ਚੱਕਿਆ ਤੂੰ ਉਹਦਾ, ਪੰਜਾਹ ਤਾਂ ਤੈਨੂੰ ਫੋਨ ਲਾਤੇ ਉਹਨੇ।
ਅੱਗੇ ਕਿੰਨੇ ਕਲਾਉਂਦੇ ਨਾ ਉਹਦੀਆਂ ਕੁੜੀਆਂ ਗੱਲ ਕਰਦੀਆਂ। ਜਿਹੜਾ ਮੈਂ ਹੁਣ ਅੱਜ ਕਾਸ਼ ਨੂੰ ਕਹੂੰਗੀ ਵੀ ਤੇਰੀਆਂ ਦੀਦੀਆਂ ਆਉਂਦੀਆਂ ਨੇ, ਦੀਦੀਆਂ ਕਿਹੜਾ ਉਹਦੇ ਨਾਲ ਫੋਨ ਨਹੀਂ ਕੱਟਦੀਆਂ ਹੈਗੀਆਂ ਵੀ ਦੀਦੀਆਂ ਦੀ ਉਹਨਾਂ ਨੂੰ ਪਛਾਣ ਆ ਗਈ। ਕਿੰਨੀ ਕੁ ਗੱਲ ਕਰਦੀਆਂ ਕੁੜੀਆਂ।
ਉਹ ਕੰਮੋਂ ਉਹ ਸਕੂਲ ਸਕਾਲ ਵਗ ਜਾਂਦੀਆਂ ਹੈ, ਫੋਨ ਚੱਕ ਕੇ ਕੀ ਕਰਨ? ਭੋਰਾ ਭੋਰਾ ਦਾ ਜਵਾਕੜੀਆਂ, ਤੂੰ ਤਾਂ ਨਿੱਕੀਆਂ ਨਿੱਕੀਆਂ ਦਾ ਚੂਚਣੀਆਂ ਦਾ ਸਰੀਕਾ ਕਰੀ ਜਾਂਦੀ ਆ।
ਮੇਰੀ ਗੱਲ ਸੁਣ ਲਓ, ਮੈਂ ਤਾਂ ਜਾਣਾਗਾ, ਠੀਕ ਹੈ ਨਾ। ਉਧਰ ਨੇਰੀ ਨੇ ਪਹਿਲਾਂ ਸਾਰੀ ਦਿਹਾੜੀ ਮੈਂ ਇੱਥੇ ਸਿਆਪਾ ਕਰੀ ਗਈ, ਨੇਰੀ ਨੇ ਮੇਰਾ ਲਹੂ ਪੀ ਲਿਆ, ਕਿਸੇ ਨੇ ਮੇਰਾ ਹੱਥ ਨਹੀਂ ਵਟਾਇਆ। ਊਂ ਤਾਂ ਮਾਤਾ ਕਹਿ ਦਿੰਦੀ ਹੈ ਮੇਰੇ ਗੋਡੇ ਦੁਖਦੇ ਆ, ਠੀਕ ਹੈ। ਸਵੇਰ ਤੋਂ ਲੱਗ ਜੂ, ਕਦੇ ਬਲਵੀਰ ਹੋ ਕੇ ਵੜ ਗਈ ਹੈ, ਕਦੇ ਮਿੰਦੋ ਕੇ ਵਗ ਗਈ ਹੈ, ਕਦੇ ਉਹ ਗੇਜੋ ਕੇ ਵਗ ਗਈ। ਸਾਰੇ ਪਿੰਡ ਦੀ ਸੂਹ ਇਹਦੇ ਕੋਲ ਆ, ਸਾਰੇ ਪਿੰਡ 'ਚ ਇਹਨੇ ਚਾਹ ਪੀ ਕੇ ਆਉਣੀ ਆ, ਹਰੇਕ ਦੀ ਨੂੰਹ ਦੀ ਚੁਗਲੀ ਕਰਨੀ ਆ।
ਮੇਰੀ ਗੱਲ ਸੁਣ ਲੈ, ਕੋਈ ਚੁਗਲੀ ਨਹੀਂ ਕਰਦੀ ਅੱਜ ਤੱਕ ਨਾ ਉਹਨੂੰ ਕਿਸੇ ਨੇ ਐ ਨਹੀਂ ਆ ਕੇ ਕਿਹਾ ਤੂੰ ਹੀ ਪਤਾ ਨਹੀਂ ਕਿਹੜਾ ਉਹ ਖਾ ਲੈਨੀ ਆ ਤੜਕੇ ਭੁੱਕੀ, ਜਿਹੜਾ ਜਿਹੜਾ ਇੰਨਾ ਬੋਲੀ ਜਾਂਦੀ ਰਹਿੰਦੀ ਆ।
ਤੇ ਲਿਆ ਕੇ ਦਿੱਤੀ ਆ ਮੈਨੂੰ ਭੁੱਕੀ?
ਲੈ ਕੇ ਹੋਰ ਕਿਹੜੀ ਗੱਲ ਹੈਗੀ, ਉਹ ਤਾਂ ਵਿਚਾਰੀ ਕਿਸੇ ਨੂੰ ਕਹਿੰਦੀ ਕੁਛ ਨਹੀਂ ਗੀ।
ਸੂਟ ਤਾਂ ਮੈਨੂੰ ਪੰਜਾਹ ਵਾਰੀ ਲਿਆ ਕੇ, ਜੇ ਮੈਂ ਪੰਜਾਹ ਵਾਰੀ ਪਿੱਟਦੀ ਆ ਫੇਰ ਲਿਆ ਕੇ ਦਿੰਨਾ, ਭੁੱਕੀ ਤਾਂ ਮੈਨੂੰ ਕਦੇ ਅੱਜ ਹੀ ਨਾ ਲਿਆ ਦੇ।
ਗੱਲ ਬਈ ਮੈਂ ਕੁੜੀ ਨੂੰ ਕਹਿ ਦੂੰਗਾ, ਠੀਕ ਆ, ਵੀ ਕੋਈ ਗੱਲ ਨਹੀਂ ਅਸੀਂ ਆਪੇ ਸਾਂਭ ਲਾਂਗੇ, ਤੂੰ ਜਾ ਵੜਾ ਆਪਦਾ।
ਆਹੋ ਹੁਣ ਬਾਹਰ ਖੁਸ਼ ਰਹਿਣਾ, ਬਾਹਰ ਰੰਨਾਂ ਨਾਲ ਗੱਲਾਂ ਕਰਦਾ ਹੈੱਡਫੋਨ ਲਾ ਲਾ ਕੇ, ਮੇਰੇ ਤੇ ਤਾਂ ਉਹੀ ਔਖਾ ਹੋਇਆ ਰਹਿਣਾਗਾ, ਮਾਰਦਾ ਗੱਲਾਂ। ਆਏ ਨੀ ਮੈਂ ਰਹਿੰਦੀ ਹੈਗੀ ਕਿ ਜਿਹੜੇ ਹਿਸਾਬ ਨਾਲ ਤੁਸੀਂ ਰੱਖਣ ਨੂੰ ਫਿਰਦੇ ਹੋ ਮੈਨੂੰ ਵੀ ਕੁੜੀ ਆਏ ਤੋਂ ਰਹਿ ਪੂਗੀ ਇਹ, ਲੰਗਰ ਮੈਂ ਵੀ ਨਹੀਂ ਪਕਾਉਂਦੀ ਤੁਹਾਡੇ।
ਮਾਂ ਉਹਨੂੰ ਫੋਨ ਕਰਦੇ ਯਾਰ, ਮੈਂ ਤਾਂ ਨਹੀਂ ਕਰ ਸਕਦਾ, ਮੈਨੂੰ ਕਹੂਗੀ ਵੀ ਬਾਈ ਕੀ ਕਹਿੰਦਾਗਾ।
ਹਾਂ ਪੁੱਤ। ਕਿਵੇਂ?
ਅਮਨ ਭੈਣ ਨੂੰ ਕਰਦੇ ਫੋਨ, ਕਹਿ ਤੂੰ ਜਾਂ ਚਾਰ ਦਿਨ ਲੇਟ ਆ ਜੀ, ਇਹਦਾ ਵੱਡਾ ਜਾਣ ਦੇ ਫਾਹਾ, ਇਹ ਨਹੀਂ ਮੰਨਦੀ ਹੁੰਦੀ। ਉਹ
ਲੈ ਪੁੱਤ, ਹੁਣ ਉਹਨੇ ਉਹਨੂੰ ਮੈਂ ਹੁਣ ਕਿਵੇਂ ਕਹਿ ਦਿਆਂ ਵੀ ਤੂੰ ਨਾ ਆ, ਹੈਂ? ਇਹ ਤਾਂ ਹੁਣ ਜਦੋਂ ਛੁੱਟੀਆਂ ਆਉਂਦੀਆਂ ਉਹਦੀ ਐ ਉਧਮੂਲ ਚੱਕ ਲੈਂਦੀ, ਉਹਦੀ ਚੱਕ ਲੈਂਦੀ, ਜਦੋਂ ਉਹਨੇ ਆਉਣਾ ਹੁੰਦਾ।
ਉਹ ਐਂ ਤਾਂ ਇਹਨੂੰ ਤਾਂ ਜਲੂਸ ਕੱਢਣ ਦਾ ਉਹ ਹੁੰਦਾਗਾ, ਇਹਨੂੰ ਨਹੀਂ ਪਤਾ ਵੀ ਸਾਡਾ ਘਰ ਹੈਗਾ ਹੈ, ਇਹਦਾ ਉਜਾੜਖਾਨਾ ਬਣਾ ਦਿੰਦੀ ਆ। ਇੱਕ ਬੰਦਾ ਕਮਲਾ ਹੁੰਦਾ, ਉਹ ਇੱਜ਼ਤ ਕਰਦੀ ਆ ਇਹਦੀ ਵਧੀਆ, ਜੇ ਉਹਨੂੰ ਪਤਾ ਲੱਗ ਗਿਆ ਨਾ ਵੀ ਇਹ ਐਂ ਕਰੀ ਜਾਂਦੀ ਆ, ਹੈ
ਹੂੰ ਇਹ ਤਾਂ ਹੈ ਹੀ, ਫਿਰ ਆਪੇ ਪਿੱਛੇ ਹਟ ਜੂਗੀ।
ਫਿਰ ਉਹੀ ਗੱਲ ਆ ਨਾ।
ਕੀ ਹੋ ਗਿਆ? ਮੈਨੂੰ ਵੀ ਦੱਸ ਦਿਓ ਕੋਈ ਗੱਲ।
ਹੋਣਾ ਕੀ ਆ, ਆ ਜਵਾਕਾਂ ਨੂੰ ਛੁੱਟੀਆਂ ਹੋ ਗਈਆਂ, ਇਹ ਤਾਂ ਮਹਾਰਾਣੀ ਕਹਿੰਦੀ ਮੈਂ ਜਾਣਾ, ਉਧਰੋਂ ਚੱਲ ਅਮਨ ਭੈਣ ਦਾ ਤੈਨੂੰ ਪਤਾ ਟਾਈਮ ਹੀ ਨਹੀਂ ਲੱਗਦਾ।
ਹਾਂ ਹਾਂ। ਹੂੰ
ਉਹ ਕਹਿੰਦੀ ਕਹਿੰਦੀ ਬਈ ਮੈਂ ਆਉਣਾ, ਕਹਿੰਦੀ ਮੈਂ ਤਾਂ ਚਾਰ ਕੁ ਦਿਨ ਹੀ ਲਾ ਕੇ ਜਾਊਂਗੀ।
ਹੂੰ।
ਜਵਾਕ ਕਹਿੰਦੇ ਵੀ ਮਾਮੇ ਵਰਗਿਆਂ ਕੋਲੇ ਜਾ ਕੇ ਆਉਣਾਗਾ, ਕੁੜੀਆਂ ਕਹਿੰਦੀਆਂ।
ਹੂੰ ਹੂੰ
ਮੈਂ ਕਿਹਾ ਚੱਲ ਭੈਣੇ ਆ ਜਾਓ। ਉਧਰੋਂ ਮੰਮੀ ਨੂੰ ਕਹਿਤਾ ਉਹਨੇ ਫੋਨ ਲਾ ਕੇ, ਅਸੀਂ ਉਹਨਾਂ ਨੂੰ ਹਾਂ ਕਰਤੀ ਤੇ ਆਹ ਕੰਮੋਂ ਨੇ ਡੌਂਡਕਾ ਚੱਕ ਲਿਆ, ਕਹਿੰਦੀ ਹਾਂ ਹਾਂ ਤੁਸੀਂ ਕੁੜੀ ਨੂੰ ਹਾਂ ਕਰਤੀ, ਮੈਂ ਜਾਣਾ ਸੀ ਕਹਿੰਦੀ।
ਹੂੰ।
ਹੋਰ
ਪਰ ਉਹਨੂੰ ਬਾਗ ਜਾਣ ਦੋ ਯਾਰ, ਮਾਂ ਬਾਪ ਤਾਂ ਅਸੀਂ ਉਹਦੇ ਆਪਣੇ ਕੋਲੇ ਆ ਕੇ ਮਿਲ ਜੂ, ਤੂੰ ਭਾਈ ਆ ਉਹਦਾ, ਆਪਾਂ ਨੂੰ ਮਿਲ ਜੂਗੀ ਆ ਕੇ।
ਚੱਲ ਫੇਰ ਵੀ ਪੇਕੇ ਤਾਂ ਮਾਂ ਪਿਓ ਨਾਲ ਵੀ ਹੁੰਦੇ ਆ ਤੇ ਭਰਜਾ ਭਰਜਾਈ ਨਾਲ ਵੀ ਓਡੇ ਹੀ ਹੁੰਦੇ ਆ। ਤੁਸੀਂ ਆਪ ਸਿਆਣੇ ਹੋ, ਹੁਣ ਜੇ ਉਹ ਇਹਨਾਂ ਨਾਲ ਆ ਕੇ ਵਰਤੂਗੀ ਤਾਂ ਫੇਰ ਹੀ ਗਾਹਾਂ ਸਕੀਰੀ ਵਧੂਗੀ, ਹੈਂ?
ਬਾਪੂ ਮੇਰੀ ਫਿਰ
ਬੱਚਿਆਂ ਦਾ ਮੋਹ ਪਊਗਾ ਉਧਰ ਉਧਰ ਹੀ।
ਗੱਲ ਉਹ ਨਹੀਂ ਹੁੰਦੀ, ਤੈਨੂੰ ਮੈਂ ਦੱਸਦਾ। ਮੈਂ ਇਹਨੂੰ ਐਂ ਕਿਹਾ ਵੀ ਚਾਰ ਦਿਨ ਇੱਥੇ ਰਹਿ ਪਾ, ਉਹਦੇ ਮਨ ਤੇ ਜਾਊਗੀ ਕੀ, ਇਹ ਤਾਂ ਮੈਨੂੰ ਗੱਲ ਦੱਸ ਦੇ ਹੈਂ। ਇਹ ਤੋਂ ਕੰਮ ਨਹੀਂ ਹੁੰਦਾ, ਇਹ ਤਾਂ ਗੱਲ ਤੂੰ ਮੰਨਦਾ? ਉਹ ਚੱਲ ਚਾਰ ਦਿਨ ਰੋਟੀ ਪਾਣੀ ਲਾ ਲੈਂਦੀ, ਉਹ ਕਹੂਗੀ ਮੇਰੇ ਤੋਂ ਕੰਮ ਕਰਾਉਣ ਨੂੰ ਉਹ ਕੀਤਾ, ਆਪ ਕਿੱਡੇ ਕਿੱਡੇ ਕੰਮ ਆਈ ਆਪਣੇ ਉਹ।
ਉਹਦਾ ਤੇਰੀ ਗੱਲ ਠੀਕ ਹੈ।
ਇਹ ਤਾਂ ਹੈ ਹੀ ਨਾ, ਕੰਮ ਹੀ ਕਰਨਾ ਹੋਵੇ ਤਾਂ ਪੁੱਤ ਉਹਨੂੰ ਆਪਦੇ ਘਰੇ ਬਥੇਰੇ ਆ, ਦੋ ਦਿਨ ਤਾਂ ਉਹ ਦਮ ਲੈਣ ਆਊਗੀ ਜਵਾਕੜੀ। ਇਹ ਚਾਰ ਦਿਨ ਠਹਿਰ ਕੇ ਜਾਵੜੇ ਕੀ ਹੁੰਦਾ? ਇਹ ਤਾਂ ਜਦੋਂ ਮਰਜ਼ੀ ਜਾਇਆ ਆਵੇ। ਇਹ ਤਾਂ ਮੁੰਡਾ ਛੋਟਾ, ਉਹਦੀਆਂ ਕੁੜੀਆਂ ਨੂੰ ਮਸਾਂ ਛੁੱਟੀਆਂ ਹੋਈਆਂ, ਚੱਲ ਜਵਾਕਾਂ ਨੂੰ ਹੁੰਦਾ ਹੀ ਹੈ ਨਾਨਕਿਆਂ ਦਾ।
ਇਹਨੇ ਇਹ ਪਤਾ ਕੀ ਹੈ ਨਾ, ਤੇਰਾ ਨਾਂ ਕੀ ਅਮਰਜੀਤ, ਇਹਨੇ ਨਹੀਂ ਮੰਨਣਾ, ਇਹ ਮੰਨਣ ਵਾਲੀ ਹੈ ਨਹੀਂ ਗੀ। ਇਹ ਉਦੋਂ ਵੱਧ ਕਲੇਸ਼ ਕਰੂਗੀ, ਇਹਨੂੰ ਤੋਰ ਦਿਓ।
ਚੱਲ ਮੈਂ ਕਹਿ ਦਿੰਦਾ ਵੀ ਜਾਣ ਦੇ ਯਾਰ, ਠੀਕ ਆ ਨਾ?
ਹੈਂ? ਹਾਂ
ਕੱਲ੍ਹ ਨੂੰ ਆਪੇ ਆਪਦਾ ਵਗ ਜੂਗੀ। ਮੈਂ ਬਸ ਇਹਨੂੰ ਕਹੀ ਦਿੰਦਾ ਕਿ ਭਾਈ ਤੂੰ ਵਗ ਜਾ, ਚੱਲ ਕੋਈ ਨਾ, ਉਹ ਆਪੇ ਆਪਦਾ ਆ ਕੇ ਮੁੜ ਜੂਗੀ, ਠੀਕ ਆ?
ਹਾਂ ਹਾਂ ਹਾਂ, ਕੋਈ ਨਹੀਂ, ਰਲ ਮਿਲ ਕੇ ਚਾਰ ਦਿਨ ਮਾਵਾਂ ਧੀਆਂ ਕੰਮ ਕਰ ਲਿਆ ਕਰੋ, ਆਪਣੇ ਕਿਹੜਾ ਕੋਈ ਬੜਾ ਉਹ ਹੈਗਾ।
ਚੱਲ ਕਹਿ ਦੇ ਪੁੱਤ ਫਿਰ ਜਾਣ ਦੇ ਪਰੇ। ਕੋਈ ਨੀ, ਕਰ ਲਾਂਗੇ ਟਾਈਮ ਪਾਸ ਪੁੱਤ, ਕਲੇਸ਼ ਮੁੱਕੂਗਾ ਘਰੋਂ, ਜਾਣ ਦੇ, ਚਾਰ ਦਿਨ ਲਾ ਆਉਂਦੇ।
ਹੈਂ? ਹਾਂ,
ਚੱਲ ਮੈਂ ਐਂ ਕਰਦਾ,
ਪਰ ਉਹਦੇ ਕੀ ਬੀਤੂਗੀ ਜਵਾਕੜੀ ਦੇ।
ਮੈਂ ਨਾ ਚਾਚੀ ਨੂੰ ਕਹਿ ਕੇ ਆਉਣਾ ਕੋਈ ਕੁੜੀ ਵਾਲੀ ਨੂੰ ਵੀ ਕੋਈ ਬੁੜੀ ਭਾਲ ਦੇ, ਚਾਰ ਦਿਨ ਆਪਣੇ ਰੋਟੀ ਪਾਣੀ ਉਹ ਬਣਾ ਦੂਗੀ, ਕੰਮ ਕਾਰ ਘਰ ਦਾ ਉਹ ਕਰ ਜਿਆ ਕਰੂਗੀ, ਐਂ ਕਰ ਲੈਂਦੇ ਚੱਲ ਹਨਾ।
ਹੂੰ ਚੱਲ ਗੋਹਾ ਕੂੜਾ ਸਟਾ ਲਾਂਗੇ ਪੁੱਤ, ਰੋਟੀ ਪਾਣੀ ਤਾਂ ਆਪੇ ਬਣਾ ਲਾਂਗੇ।
ਚੱਲ ਠੀਕ ਆ ਫਿਰ, ਐਂ ਕਹਿ ਦਿੰਦਾ, ਠੀਕ ਆ ਮੈਂ।
ਹੋਰ ਇਹਨੂੰ ਕਹਿ ਤੂੰ ਆਪਦਾ ਖੁਸ਼ ਰਹਿ, ਤੂੰ ਜਾ ਭਾਈ।
ਹੋਰ ਇਹ ਤਾਂ ਕਲੇਸ਼ ਪਾ ਕੇ ਬਹਿ ਗਈ ਵੀ ਚਾਰ ਦਿਨ ਲੇਟ ਵਗ ਜੀ, ਕਿੱਡੀ ਕੁ ਗੱਲ।
ਬਾਹਲਾ ਕਰਦੀ ਐ, ਬਾਹਲਾ ਸਰੀਕਾ ਕਰਦੀ ਐ ਕੁੜੀ ਦਾ। ਤੁਸੀਂ ਉਹਨੂੰ ਲੀੜੇ ਦਿੰਨੇ ਹੋ, ਜੋੜੇ ਦਿੰਨੇ ਹੋ, ਫਿਰ ਹੁਣ ਭਾਈ ਮਾਂ ਪਿਓ ਬੈਠਾ ਜਿੰਨਾ ਉਹਨਾਂ ਚਿਰ ਤਾਂ ਦੇਵਾਂਗੇ, ਮਗਰੋਂ ਇਹਨੇ
ਮਾਂ
ਮਾਂ ਪਿਓ ਭਾਈ ਉਹਦਾ ਹਲੇ ਕਹੇ ਸਾਰਾ ਕੁਛ ਬੈਠੇ ਆ ਅਸੀਂ ਜਿਉਂਦੇ ਜਾਗਦੇ, ਅਸੀਂ ਤਾਂ ਦੇਣੇ ਹੀ ਦੇਣੇ ਆ ਉਹਨੂੰ।
ਕਿੱਥੋਂ ਦੇਣੇ ਆ? ਹਾਂ
ਉਹਨੂੰ ਇਹ ਨਹੀਂ ਨਾ ਪਤਾ ਹੈ, ਇਹ ਤਾਂ ਇਹ ਵੀ ਨਾ ਮਿਹਣਾ ਦੇਣ ਲੱਗ ਜੇ।
ਹੈਂ? ਬਾਕੀ
ਉਹਨੇ ਦਸ ਲੱਖ ਰੁਪਏ ਦਿੱਤਾ ਜ਼ਮੀਨ ਛਡਾਉਣ ਨੂੰ, ਕਹਿੰਦੀ ਨਾ ਬਾਈ ਨੇ ਤਾਂ ਇਹ ਗੱਲ ਕਹਿਤਾ ਸੀਗੀ ਵੀ ਨਾ ਭਾਈ ਤੇਰੇ ਤੋਂ ਲੈਣੇ ਆ ਤੇ ਨਾ ਤੁਹਾਡੇ ਦੇਣੇ ਆ।
ਹੂੰ ਹਾਂ, ਉਹੀ ਤਾਂ ਗੱਲ ਹੈ।
ਹੈ ਜਦੋਂ ਇਹਨੂੰ ਇਹ ਤਾਂ ਨਹੀਂ ਨਾ ਪਤਾ ਵੀ ਇਹਦੇ ਬਾਪੂ ਨੂੰ ਕੈਂਸਰ ਹੋ ਗਿਆ ਸੀ, ਹੈ ਤੇ ਉਦੋਂ ਉਹਨੇ ਕਿੰਨੀ ਮਦਦ ਕੀਤੀ ਆ।
ਹਾਂ, ਇਹਨੂੰ ਨੀ ਨਾ ਪਤਾ, ਫਿਰ ਉਹ ਤਾਂ ਆਪਾਂ ਨੂੰ ਪਤਾ ਪੁੱਤ, ਆਪਾਂ ਨੂੰ ਝੱਲਣੀ ਪਊਗੀ ਇਹ ਤਾਂ।
ਫਿਰ ਰੌਲਾ ਮੁੜ ਕੇ ਜੇ ਦਸਤੀ ਮੁੜ ਕੇ ਮਿਹਣੇ ਦੇਣ ਲੱਗ ਜੂ ਇਹ।
ਲੋੜ ਹੀ ਨੀ ਦੱਸਣ ਦੀ ਇਹਨੂੰ, ਕਹਿ ਤੂੰ ਜਾ ਭਾਈ।
ਇਹਨੂੰ ਕੋਈ ਗੱਲ ਨਹੀਂ ਦੱਸਣ ਦੀ ਲੋੜ ਯਾਰ।
ਹੋਰ ਕੀ ਆ,
ਜਿਵੇਂ ਇਹਨੂੰ ਚੰਗਾ ਲੱਗਦਾ ਇਹਨੂੰ ਉਵੇਂ ਕਰ ਲੈਂਦੇ, ਇਹਨੂੰ ਬੱਸ ਚੜਾ ਦੇ ਪਰੇ, ਜਾ ਵੜਨ ਦੇ।
ਇਹਨੂੰ ਤਾਂ ਐ ਆ ਵੀ ਉਹ ਇਹਨੂੰ ਖਾਂਦੇ ਆ, ਇਹਨੂੰ ਐ ਨਹੀਂ ਪਤਾ ਉਹਨਾਂ ਨੇ ਤਾਂ ਲੱਖਾਂ ਰੁਪਈਆ ਦੇਤਾ ਇਹਨਾਂ ਨੂੰ।
ਹਾਂ, ਜਾਂ ਜਾਇਆ ਤੇਰੀ ਚਾਚੀ ਕੋਲੇ।
ਹਾਂ, ਮੇਰੀ ਧੀ ਦੇ ਘਰੇ ਕੀ ਨੀਗਾ, ਸਭ ਕੁਛ ਆ ਉਹ ਤਾਂ।
ਨਾ ਚਾਚੀ ਕੋਲੇ ਨਹੀਂ, ਮੈਂ ਇਹਨੂੰ ਹੀ ਕਹਿ ਦਿੰਦਾ ਵੀ ਭਾਈ ਤੂੰ ਵਗ ਜਾ ਆਪਦਾ, ਕੋਈ ਗੱਲ ਨਹੀਂ।
ਤੂੰ ਇਸੇ ਨੂੰ ਬੱਸ ਚੜਾਇਆ ਪਹਿਲਾਂ।
ਨਹੀਂ ਕੱਲ ਨੂੰ ਜਾਣਾ ਇਹਨੇ, ਕਹਿ ਦਿੰਦਾ ਇਹਨੂੰ ਮੈਂ ਕੱਲ ਨੂੰ ਵਗ ਜਾ।
ਕੱਲ ਨੂੰ ਜਾਣਾ, ਚੱਲ ਉਹਨੂੰ ਕਹਿ ਕਰ ਲਾ ਤਿਆਰੀ, ਵਗ ਜਾ ਕੇ ਤਾਂ ਆਪੇ ਸਾਰ ਲੈਣੀ ਆ, ਤਾਂ ਲਾ ਲਾਂਗੇ ਡੰਗ।
ਹਾਂ ਚੱਲ ਮੈਂ ਕਹਿ ਦਿੰਦਾ।
ਹੋਰ ਚੱਲ ਪੁੱਤ।
ਆ ਮੂੰਹ ਜਿਹਾ ਦੇਖ ਕੇ ਤੇਰਾ ਐਂ ਲੱਗਦਾ ਵੀ ਖਾਸੀ ਬੋਲੀ ਹੈ ਤੇਰੇ ਨਾਲ।
ਪੁੱਛ ਨਾ, ਬਾਹਲਾ ਖੌਰੂ ਕੱਢਦੀ ਐ, ਮੈਂ ਬੋਲਦੀ ਐ, ਕੁੜੀ ਨੂੰ ਤਾਂ ਘਰੇ ਨੀ ਵੜਨ ਦਿੰਦੀ। ਹਾਏ ਆਦੀ ਫੋਨ ਆ ਗਿਆ ਤਾਂ ਤੈਨੂੰ ਕਿਵੇਂ ਆਇਆ, ਮੈਨੂੰ ਨੀ ਕਰਿਆ।
ਹੂੰ।
ਉਹ ਆਦੀ ਮੈਂ ਲਾਇਆ ਸੀਗਾ ਮੰਮੀ ਆਦੀ, ਇਹਨੇ ਚੱਕਿਆ ਨੀ ਫੋਨ।
ਮਾਂ ਮਾਂ ਉਹਦੀ ਕਹੇ ਮੈਂ ਆ, ਮੈਨੂੰ ਹੀ ਕਰੂਗੀ, ਹੋਰ ਦੱਸ ਕਿਹਨੂੰ ਕਰੂਗੀ ਕਹ ਉਹ।
ਫਿਰ ਜੇ ਚੱਕਦੀ ਨੀ ਫਿਰ ਉਹ ਮੈਨੂੰ ਤਾਂ ਲਾਊਗੀ।
ਅਹ
ਮੁੰਡੇ ਨਾਲ ਗੱਲ ਹੋ ਗਈ ਸੀ।
ਆਪਦੀ ਮਾਂ ਦਾ ਕਿਵੇਂ ਚੱਕ ਲੈਂਦੀ ਹੈ ਭੱਜ ਕੇ।
ਆਪਦੇ ਮਾਂ ਪਿਓ ਨੂੰ ਤਾਂ ਹਰੇਕ ਹੀ ਵਧੀਆ ਲੱਗਦਾ ਬਈ।
ਹੈਂ? ਹਾਂ, ਉਵੇਂ ਜਿਵੇਂ ਕਹੇ ਅਸੀਂ ਆ ਭਾਈ ਉਹਦੇ ਮਾਂ ਪਿਓ ਕਹੇ।
ਆਏ ਨੀ ਨਾ ਸੋਚਦੀ ਗੀ, ਮਾੜਾ ਮੋਟਾ ਸੋਚਣਾ ਚਾਹੀਦਾ ਵੀ ਮੈਂ ਜਾਊਂਗੀ ਜੇ ਗਾਹਾਂ ਮੇਰੀ ਭਰਜਾਈ ਮੇਰੇ ਗਈ ਤੋਂ ਬਾਗੀ ਤੇ ਫੇਰ।
ਮੇਰੀ ਗੱਲ ਸੁਣ, ਮੰਮੀ ਵਰਗਿਆਂ ਨੂੰ ਕਹਿਤਾ ਮੈਂ, ਠੀਕ ਆ ਨਾ? ਇੱਧਰ ਸੁਣ।
ਸੁਣ ਗਿਆ ਮੈਨੂੰ, ਸੁਣ ਗਿਆ ਸਾਰਾ ਕੁਝ। ਮੈਂ ਘਰੋਂ ਬਾਹਰ ਨਹੀਂ ਹੈਗੀ, ਘਰੀ ਬੈਠੀ ਸੀ ਮੈਂ।
ਠੀਕ ਆ, ਸੁਣ ਗਿਆ ਨਾ? ਆਪਦਾ ਜਾ ਸਕਦੀ ਆ ਤੂੰ ਕੱਲ ਨੂੰ, ਉਹ ਆਊਗੀ, ਠੀਕ ਆ ਨਾ? ਜੇ ਕੋਈ ਰੋਟੀ ਪਾਣੀ ਦੀ ਦਿੱਕਤ ਹੋਈ, ਮੈਂ ਆਪੇ ਬੁੜੀ ਰੱਖ ਲੂੰਗਾ ਚਾਰ ਦਿਨ।
ਉਹ ਤਾਂ ਮੈਂ ਸੁਣ ਗਿਆ ਵੀ ਮਹਾਰਾਣੀ ਨੇ ਆਉਣਾ, ਉਹਦੀਆਂ ਕੁੜੀਆਂ ਨੇ ਆਉਣਾ ਹੈ, ਵੀ ਹੁਣ ਤਾਂ ਕੰਮ ਵਾਲੀ ਰੱਖ ਲੈਣੇ ਆਪਾਂ। ਕਿਉਂ ਵੀ ਮੇਰੇ ਵਾਲੀ ਤਾਂ ਕੰਮ ਵਾਲੀ ਕਿਸੇ ਨੂੰ ਦਿਸਦੀ ਨਹੀਂ, ਮੈਂ ਤਾਂ ਸਾਰੀ ਸਾਰੀ ਦਿਹਾੜੀ ਖਪੀ ਜਾਂਦੀ ਹੈਗੀ।
ਹੁਣ ਤੈਨੂੰ ਮੈਂ ਕਹਾਂ ਕੀ, ਤੂੰ ਸਾਨੂੰ ਕਿਸੇ ਪਾਸੇ ਤਾਂ ਛੱਡ ਦੇ।
ਨਾ ਕਿਸੇ ਪਾਸੇ ਛੱਡਣ ਨੂੰ ਮੈਂ ਕੀ ਕਹਿ ਤਾ? ਮੈਨੂੰ ਤਾਂ ਬੁੜੀ ਕਹੀ ਜਾਂਦੀ ਹੈਗੀ ਇਹਨੂੰ ਬੱਸ ਚੜਾਇਆ ਹੀ, ਤੇ ਉਹਨੂੰ ਕਹੀ ਜਾਂਦੀ ਹੈ, ਕੋਈ ਨਾ ਪੁੱਤ ਮੈਂ ਗੱਡੀ ਭੇਜ ਦੂੰਗੀ।
ਗੱਡੀ ਉਹਨੂੰ ਕਦੋਂ ਕਿਹਾ?
ਹੂੰ ਉਹਨੇ ਕਿਹਾ ਗਾ, ਕਹਿੰਦੀ ਮੇਰੇ ਘਰ ਦੇ ਕੋਲ, ਕਹਿੰਦੀ ਟਾਈਮ ਹੈ ਨਹੀਂਗਾ।
ਉਹ ਭਰਾਵਾ ਬਾਈ ਛੱਡ ਕੇ ਜਾਊਗਾ ਉਹਨੂੰ, ਆਰਾਮਪੁਰੇ ਤੱਕ ਬਾਈ ਛੱਡ ਕੇ ਜਾਊਗਾ, ਉਸ ਤੋਂ ਬਾਅਦ ਉਹ ਬੱਸ ਤੇ ਆਉਣਗੇ। ਕੋਈ ਗੱਡੀ ਨਹੀਂ ਇੱਥੋਂ ਲੈ ਕੇ ਜਾਂਦਾ, ਠੀਕ ਆ ਨਾ? ਉਹ ਕਹਿੰਦਾ ਮੈਂ ਛੱਡ ਕੇ ਜਾਊਂਗਾ।
ਡੈਡੀ ਜੀ, ਤੁਸੀਂ ਕਿਉਂ ਲੜਦੇ ਹੋ ਯਾਰ ਹਰ ਰੋਜ਼ ਮੰਮੀ ਨਾਲ?
ਉਹ ਪੁੱਤ ਲੜਦਾ ਨਹੀਂ, ਤੂੰ ਨਾਨਕੇ ਚਾਰ ਦਿਨ ਲੇਟ ਵਗ ਜੀ ਹੈ ਪੁੱਤ।
ਨਾਨਕੇ ਕੱਲ ਨੂੰ ਜਾਊਂਗਾ ਮੈਂ।
ਸੁਣ ਲਿਆ?
ਮੁੰਡਾ ਤਾਂ ਤੇਰਾ ਹੀ ਆ, ਸੁਣ ਲਿਆ।
ਹਾਂ, ਮੇਰਾ ਤਾਂ ਮੇਰੇ ਵਰਗਾ ਹੀ ਰਹੂਗਾ।
ਹੋਰ ਕੀ ਆ, ਵਗ ਜੋ ਕੱਲ ਨੂੰ, ਠੀਕ ਆ? ਆ ਜੋੜੇ ਤੇਰੇ ਮੂਹਰੇ ਹੱਥ ਆ।
ਦੇਖ ਲੈ ਪੁੱਤ, ਤੂੰ ਨਾ ਐ ਕਰਿਆ ਕਰੀ ਆਪਦੀ ਘਰ ਦੀ ਨਾਲ ਜਿਵੇਂ ਤੇਰਾ ਪਿਓ ਕਰਦਾ ਮੇਰੇ ਨਾਲ, ਠੀਕ ਹੈ ਪੁੱਤ?
ਸਿਖਾਈ ਚੱਲਿਆ ਕਰੋ ਉਹਨੂੰ ਚੰਗਾ, ਐ ਨਾ ਸਿਖਾਈਦਾ ਹੁੰਦਾ ਵੀ ਕੱਲ ਨੂੰ ਤੇਰੀ ਭੂਆ ਆਊਗੀ, ਉਹਦੇ ਨਾਲ ਕੁੜੀਆਂ ਹੋਣਗੀਆਂ, ਉਹ ਭੈਣਾਂ ਤੇਰੀਆਂ, ਇਹੋ ਜਿਹੀਆਂ ਚੀਜ਼ਾਂ ਨਾ ਸਿਖਾਈ, ਇਹਦੀਆਂ ਪੁੱਠੀਆਂ ਭਰੀ ਚੱਲ ਦਿਮਾਗ 'ਚ।
ਨਾ ਉਹ ਵੀ ਸਿਖਾ ਸਕਦੀ ਹੈ ਕੁੜੀਆਂ ਨੂੰ ਵੀ ਤੁਹਾਡਾ ਭਰਾ ਗੱਲ ਕਰ ਲਓ ਫੋਨ ਤੇ, ਜੋ ਮਾਂ ਨਾਲ ਦੋ ਦੋ ਘੰਟੇ ਕਰਦੀ ਹੈਗੀ।
ਜਵਾਕ ਆ, ਨਿਆਣੇ ਆ।
ਮੇਰੀ ਗੱਲ ਸੁਣ ਪੁੱਤ ਕਾਸ਼, ਜਦੋਂ ਤੇਰੀ ਭੂਆ ਦਾ ਫੋਨ ਆਇਆ ਸੀ, ਤੇਰੀ ਭੂਆ ਨੇ ਤੇਰੇ ਨਾਲ ਗੱਲ ਕੀਤੀ? ਨਹੀਂ ਕੀਤੀ ਨਾ? ਲੈ ਕਰ ਲੈ ਗੱਲ ਹੁਣ, ਦੇ ਜਵਾਬ ਮੁੰਡੇ ਨੂੰ।
ਉਹ ਭਰਾਵਾ ਨਿਆਣਾ ਉਹ, ਜਿਹੜਾ ਕੁਛ ਕਹਾਈ ਜਾਏਗੀ ਕਹੀ ਜਾਊਗਾ।
ਤੂੰ ਹੀ ਪੁੱਛ ਲੈ।
ਆ ਲੈ ਤੇਰੇ ਜੋੜੇ ਮੋਰੇ ਹੱਥ, ਠੀਕ ਆ? ਕੱਲ ਨੂੰ ਆਉਂਦਾ ਵਗ ਜੀ ਬਸ।
ਮੈਂ ਤਾਂ ਜਾਊਂਗੀ ਕੋਈ, ਮੈਂ ਕਿਹੜਾ ਰੁਕਣ ਲੱਗੀ ਆਂ ਤੇਰੇ ਕਹਿਣ ਤੇ।
ਵਗ ਜੀ ਯਾਰ।
ਦੇਖ ਲੈ ਪੁੱਤ, ਮੇਰੀ ਗੱਲ ਸੁਣ, ਜੇ ਕੋਈ ਕਹਿਣ ਲੱਗਿਆ ਰਹਿ ਪੋ, ਭੂਆ ਕਹਿਣ ਲੱਗੀ ਰਹਿ ਪੋ, ਹਨਾ, ਜਮਾ ਨਹੀਂ ਰਹਿਣਾ ਆਪਾਂ, ਠੀਕ ਹੈ ਨਾ? ਆਪਾਂ ਜਾਣਾਗਾ। ਹਾਂ, ਆਪਾਂ ਕੀ ਲੈਣਾ ਕੁੜੀਆਂ ਤੋਂ ਉਹਨਾਂ ਤੋਂ, ਉਹ ਤਾਂ ਤੇਰੇ ਨਾਲ ਗੱਲ ਤਾਂ ਕਰਦੀਆਂ ਨਹੀਂ ਹੈਗੀਆਂ ਗਾ। ਪੁੱਤ ਸਾਰੀਆਂ ਕਿਤਾਬਾਂ ਪਾ ਲੀਆਂ? ਹੁਣ ਮੇਰੀ ਗੱਲ ਸੁਣ ਲੈ, ਹੁਣ ਚੈੱਕ ਕਰ ਲੈ ਇੱਕ ਵਾਰੀ, ਮੈਨੂੰ ਨਹੀਂ ਪਤਾ ਲੱਗਦਾ ਹੈਗਾ, ਮੁੜ ਕੇ ਕਹਿ ਦੇਂਗਾ ਮੇਰਾ ਆਹ ਕੰਮ ਰਹਿ ਗਿਆ, ਆਹ ਕੰਮ ਰਹਿ ਗਿਆ।
ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਮੀ ਜੀ।
ਸਤਿ ਸ਼੍ਰੀ ਅਕਾਲ, ਬੈਠ ਜਾਓ।
ਕੀ ਗੱਲ ਭਾਬੀ, ਐਂ ਜੇ ਮੂੰਹ ਕਰ ਰੱਖਿਆ ਤੂੰ?
ਨਹੀਂ ਨਹੀਂ, ਉਹ ਤਾਂ ਇਹਨੇ ਆਕਾਸ਼ ਨੇ ਮੇਰਾ ਦਿਮਾਗ ਖਰਾਬ ਕਰ ਰੱਖਿਆ ਹੈਗਾ।
ਭੂਆ ਗਈ ਪੁੱਤ, ਸਤਿ ਸ਼੍ਰੀ ਅਕਾਲ ਬੁਲਾ ਦੇ।
ਸਹੀ ਗੱਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਜਾ ਮਿਲਿਆ ਉਧਰ, ਮਿਲ ਲਾ ਉਧਰ ਜਾ ਕੇ ਦੀਦੀਆਂ ਨੇ।
ਕੀ ਗੱਲ, ਤੁਸੀਂ ਜਾਂਦੇ ਸੀ?
ਹਾਂ, ਬਸ ਤਿਆਰੀ ਕਰੀ ਜਾਂਦੇ ਸੀ, ਅਸੀਂ ਵੀ ਜਾਣਾ ਸੀਗਾ।
ਫਿਰ ਮੈਨੂੰ ਦੱਸ ਦਿੰਦੇ, ਮੈਂ ਚਾਰ ਦਿਨ ਠਹਿਰ ਕੇ ਆ ਜਾਂਦੀ।
ਹੂੰ, ਕੀ ਦੱਸ ਦਿੰਦੀ ਭੈਣੇ, ਤੂੰ ਕਿਹੜਾ ਨਿਆਣੀ ਹੈ, ਤੂੰ ਮੇਰੇ ਨਾਲ ਗੱਲ ਕਰ ਲੈਂਦੀ। ਤੂੰ ਤਾਂ ਆਪਦੀ ਮਾਂ ਨਾਲ ਫੋਨ ਲਾ ਕੇ ਗੱਲ ਕਰ ਲਈ, ਉਹਦੇ ਨਾਲ ਕੱਟਤਾ ਗੱਲ ਕਰਕੇ, ਮੈਨੂੰ ਤਾਂ ਦੱਸਿਆ ਵੀ ਨਹੀਂ ਹੈਗਾਗਾ। ਮੈਂ ਤਾਂ ਆਪ ਤਿਆਰੀ ਕਰੀ ਬੈਠੀ ਸੀ, ਉਧਰੋਂ ਆਕਾਸ਼ ਜਿੱਦ ਕਰੀ ਜਾਂਦਾਗਾ।
ਭਾਬੀ, ਮੈਂ ਫੋਨ ਲਾਇਆ ਸੀ ਤੈਨੂੰ, ਤੂੰ ਜਦੋਂ ਚੱਕਿਆ ਨਹੀਂ, ਫਿਰ ਮੈਂ ਮੰਮੀ ਨੂੰ ਫੋਨ ਲਾ ਲਿਆ।
ਆਕੇ ਮੰਮੀ ਨੂੰ ਦੱਸਿਆ ਸੀ, ਮੰਮੀ ਨੂੰ ਫੋਨ ਕੀਤਾ ਸੀ। ਮਾਂ ਤੇਰੀ ਐਡੀ ਸਲਾਗਾ, ਉਹ ਕਿਹੜਾ ਮੈਨੂੰ ਦੱਸਦੀ ਹੈਗੀ ਵੀ ਭਾਈ ਆਹ ਗੱਲ ਹੈਗੀ। ਉਹ ਤਾਂ ਸਵੇਰ ਤੋਂ ਨਿਕਲ ਜਾਂਦੀ ਆ, ਸ਼ਾਮ ਨੂੰ ਘਰੇ ਵੜਦੀ ਆ। ਉਹਦੇ ਵੜ ਗਈ ਆ, ਉਹਦੇ ਵੜ ਗਈ।
ਚੱਲ ਕੋਈ ਨਾ ਭਾਬੀ, ਫਿਰ ਤੂੰ ਜਾ ਵੜ, ਮੈਂ ਘਰ ਸੰਭਾਲ ਲੂੰਗੀ।
ਅਕੇ ਭਾਬੀ ਤੂੰ ਚੱਲ ਜਾ, ਮੈਂ ਘਰ ਸੰਭਾਲ ਲੂੰਗੀ। ਆਹ ਜਿਹੜੀਆਂ ਤੇਰੀਆਂ ਲੱਤ ਇਹ ਘਰ ਸੰਭਾਲਣ ਦੇਣੀ ਆ? ਇਹ ਤਾਂ ਇਹ ਨਹੀਂ ਪਤਾ ਕੀ ਤੋੜ ਕੇ ਤੁਰ ਜਾਣ। ਮੇਰਾ ਪੁੱਤ ਇੰਨਾ ਸਿਆਣਾ, ਇਹਨੂੰ ਸਾਰਾ ਕੁਝ ਸਮਝਾਇਆ ਹੋਇਆ ਮੈਂ, ਮਜ਼ਾਲ ਆ ਕਿ ਕਿਸੇ ਚੀਜ਼ ਨੂੰ ਹੱਥ ਲਾ ਦੇ।
ਨਾ ਨਾ ਭਾਬੀ, ਉਦੋਂ ਤਾਂ ਇਹ ਛੋਟੀਆਂ ਸੀ, ਹੁਣ ਤਾਂ ਇਹ ਸਿਆਣੀਆਂ ਹੋ ਗਈਆਂ।
ਹੂੰ, ਸਿਆਣੀਆਂ ਨੂੰ ਕਿਹੜਾ ਇਹਨਾਂ ਦੇ ਬਣ ਵੱਧ ਗਏ ਨੇ। ਬੈਠੋ, ਲੈ ਕੇ ਆਉਣੀ ਆ ਮੈਂ ਪਾਣੀ। ਤੂੰ ਪੀਏਗਾ ਪੁੱਤ?
ਵਾਹ ਵੇ, ਫਿਰ ਦੋਹੀਆਂ ਆਈਆਂ ਬੈਠੀਆਂ ਨੇ, ਮੇਰੇ ਧੀ ਰਾਣੀ ਆਈ ਬੈਠੀ ਹੈ। ਹੈਂ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਨਾਨੀ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਹੋ ਪੁੱਤ?
ਹਾਂਜੀ, ਵਧੀਆ।
ਜੀ ਕਰਿਆ ਆਉਣ ਨੂੰ ਹੈਂ? ਬਹਿ ਜਾਓ। ਹੋਰ ਦੱਸੋ, ਠੀਕ ਠਾਕ ਹੈ ਸਾਰੇ?
ਵਧੀਆ ਮੰਮੀ, ਸਾਰੇ ਠੀਕ ਠਾਕ ਆ।
ਅੱਛਾ, ਤੁਹਾਡਾ ਡੈਡੀ ਠੀਕ ਹੈ?
ਹਾਂ, ਠੀਕ ਆ।
ਤੇ ਭੇਜ ਹੀ ਦਿੱਤਾ ਬਾਬਾ, ਵਗ ਜਾ ਹੈ।
ਹੋਰ?
ਛੁੱਟੀਆਂ ਮਿਲ ਗਈਆਂ ਪੁੱਤ ਸਾਨੂੰ?
ਹਾਂਜੀ।
ਚਲੋ ਵਧੀਆ ਹੋ ਗਿਆ, ਆ ਗਈ।
ਆ ਲੈ ਅਮਨ ਪਾਣੀ ਲੈ ਪੁੱਤ। ਨਾ ਮੰਮੀ, ਜਦੋਂ ਤੈਨੂੰ ਪਤਾ ਸੀ ਵੀ ਅਮਨ ਨੇ ਆਉਣਾ, ਘਰੇ ਕੁਛ ਲਿਆ ਕੇ ਤਾਂ ਰੱਖ ਦਿੰਦੀ, ਕੋਈ ਠੰਡਾ ਠੰਡਾ ਪ- ਪਤਾ ਜਵਾਕਾਂ ਨੇ ਆਉਣਾ। ਸਵੇਰ ਤੋਂ ਵਗ ਜਾਨੀ ਆ ਨਾ, ਹੁਣ ਸਹੇਲੀਆਂ ਨੇ ਕਹਿਤਾ ਵੀ ਚੱਲ ਜਾ ਘਰੇ।
ਮੈਨੂੰ ਕੀ ਪਤਾ ਸੀ ਹੁਣੇ ਹੀ ਆ ਜੂਗੀ, ਤੇ ਸਮਾਨ ਤੂੰ ਸ਼ਨੀ ਤੋਂ ਮੰਗਾਉਣਾ ਸੀ, ਮੈਂ ਲਿਆ ਕੇ ਦੇਣਾ ਸੀ ਤੈਨੂੰ ਸਮਾਨ। ਉਹਨੂੰ ਕਹਿਣਾ ਸੀ ਤੁਸੀਂ, ਉਹਨੂੰ ਨਹੀਂ ਪਤਾ ਕੱਲ ਦਾ ਫੋਨ ਕੀਤਾ ਕੁੜੀ ਨੇ ਵੀ ਮੈਂ ਆਉਂਗੀ।
ਦੁਕਾਨਾਂ ਦੇ ਕੋਲ ਦੀ ਲੰਘ ਕੇ ਤੂੰ ਸਾਰੇ ਘਰਾਂ ਦੇ ਗੇੜੇ ਦੇ ਆਉਣੀ ਆ ਤੇ ਇੱਕ ਠੰਡੇ ਦੀ ਬੋਤਲ ਨਹੀਂ ਫੜ ਕੇ ਲਿਆ ਸਕੀ।
ਚੱਲ ਕੋਈ ਨਹੀਂ, ਫਿਰ ਮੈਨੂੰ ਤਾਂ ਪਤਾ ਨਹੀਂ ਸੀ ਭਾਈ ਵੀ ਕੁਛ ਹੈਗਾ ਘਰੇ ਕਿ ਹੈ ਨਹੀਂ ਲਿਆਉਣ ਵਾਲਾ।
ਭੈਣੇ, ਫੇਰ ਨਾ ਕਹਿ ਦੀ ਮੇਰੀ ਭਰਜਾਈ ਨੇ ਸੇਵਾ ਨਹੀਂ ਕੀਤੀ। ਆਹ ਦੇਖ ਲੈ, ਤੇਰੀ ਮਾਂ ਹੀ ਨਹੀਂ ਲੈ ਕੇ ਆਈਗੀ।
ਚੱਲ ਕੋਈ ਨਾ ਭਾਬੀ।
ਕੋਈ ਨਹੀਂ, ਪਤਾ ਹੀ ਹੈ ਇਹਨੂੰ ਵੀ, ਪਤਾ ਹੀ ਹੈ ਤੇਰਾ।
ਲੈ ਤੂੰ ਸਾਡੇ 'ਚ ਕਿਉਂ ਫਿੱਕ ਪਵਾਉਣੀ ਹੈਗੀ?
ਫਿਰ ਕਲੀ ਇਹਦੇ ਚ ਕਿਹੜੀ ਗੱਲ ਹੈ ਪੁੱਤ? ਕੱਲ ਦਾ ਫੋਨ ਲਾਇਆ ਤੂੰ, ਕੱਲ ਦਾ ਸਾਨੂੰ ਟਿੰਡੀ ਵਾਲੇ ਵਿੱਚ ਚੱਕੀ ਬੈਠੀ ਹੈ, ਮੈਂ ਜਾਣਾ ਹੈ, ਮੈਂ ਜਾਣਾ ਹੈ, ਮੈਂ ਜਾਣਾ। ਮੈਂ ਤਾਂ ਕਹੇ ਤਾਂ ਮੈਂ ਕਿਹਾ ਭਾਈ ਵਗ ਜਾ। ਰਸਤਾ ਆਪੇ ਸਾਰ ਲੈਣਗੇ।
ਚੱਲ ਕੋਈ ਨਾ ਮਾਂ, ਫਿਰ ਤੂੰ ਮੈਨੂੰ ਦੱਸ ਦਿੰਦੀ,
ਤੇ ਦੱਸ ਕੀ ਦਿੰਦੀ ਪੁੱਤ, ਮਸਾਂ ਤਾਂ ਤੁਹਾਨੂੰ ਛੁੱਟੀਆਂ ਮਿਲ ਗਈਆਂ ਜਵਾਕਾਂ ਨੂੰ, ਇਹ ਤਾਂ ਫੇਰ ਵੀ ਜਾ ਆਊਗੀ। ਇਹ ਤਾਂ ਜਦੋਂ ਤੂੰ ਆਖ ਦੇਣੀ ਹੈ ਨਾ ਵੀ ਆਉਣਾ ਹੈ ਬਸ, ਉਹਦੀ ਫਿਰ ਐਡਾ ਮੂੰਹ ਬਣਾ ਲੈਂਦੀ।
ਚੱਲ ਕੋਈ ਨਾ, ਫਿਰ ਇਹਨੇ ਵੀ ਜਾਣਾ, ਆਕਾਸ਼ ਨੂੰ ਵੀ ਛੁੱਟੀਆਂ ਹੋਈਆਂ ਮਸਾਂ।
ਜਾਣਾ ਤਾਂ ਹੈਗਾ।
ਜਿਵੇਂ ਹੁਣ ਸਾਨੂੰ ਲਾਲਚ ਆ ਆਉਣ ਦਾ ਇੱਥੇ ਛੁੱਟੀਆਂ ਦਾ, ਇਹਨੂੰ ਵੀ ਉਵੇਂ ਹੀ ਹੁੰਦਾ।
ਚਲ ਇਹ ਤਾਂ ਛੋਟਾ ਹੈ ਪੁੱਤ, ਇਹਨਾਂ ਤਾਂ ਹੁਣ ਵੱਡੀਆਂ ਕਲਾਸਾਂ, ਇਹ ਛੋਟਾ ਜਵਾਕ, ਇਹਨੂੰ ਕੀ ਦੋ ਦਿਨ ਛੁੱਟੀ ਲੈ ਕੇ ਆ ਜਾ।
ਬਸ ਕਰ ਮਾਂ, ਬਸ ਕਰ। ਐਂ ਕਰੋ ਦੀਦੀ, ਆ ਜਾਓ ਤੁਸੀਂ ਏਸੀ ਵਾਲੇ 'ਚ ਬਹਿ ਜਾਓ, ਗਰਮੀ ਹੈਗੀ। ਆ ਜਾਓ ਪੁੱਤ।
ਮੈਂ ਇਹ ਪੁੱਤ ਸੁਣ ਲਓ ਇਹਨਾਂ ਦੀ ਕੀ ਸੁਣਾਊਗੀ ਤੁਹਾਨੂੰ, ਪਕਾ ਛੱਡਿਆ ਇਹ।
ਜਿਹੜੀਆਂ ਤੂੰ ਉਂਗਲਾਂ ਲਾਉਣੀ ਆ, ਉਹ ਤਾਂ ਮੈਂ ਲਾਉਣ ਨਹੀਂ ਲੱਗੀ ਹੈਗੀ ਗੀ। ਕਿਸੇ ਨੂੰ ਨਾ ਰਿਸ਼ਤੇਦਾਰ ਨੂੰ ਟਿਕ ਜਾਣ ਦਿਆ ਕਰ ਘਰੇ ਆਈ ਨੂੰ।
ਮੈਂ ਕੀ ਉਂਗਲਾਂ ਲਾਈਆਂ? ਮੈਂ ਤਾਂ ਹੁਣ ਜੇ ਉਧਰੋਂ ਆਈ ਹਾਂ, ਮੈਂ ਤਾਂ ਇਸ ਗੱਲ ਦੀ ਮਾਰੀ ਘਰੋਂ ਨਿਕਲ ਜਾਣੀ ਹੈ ਵੀ ਭਾਈ ਚੱਲ ਕੋਈ ਨਹੀਂ, ਕਰੀ ਜਾਣ ਦੇ ਜਿਹੜਾ ਕੁਛ ਕਰਦੀ ਹੈ, ਤੂੰ ਤਾਂ ਮੈਨੂੰ ਬਦਨਾਮ ਕਰਨਾ ਕਰੀ ਜਾਵੇ।
ਠੰਡਾ ਠੰਡਾ ਹੋ ਗਿਆ।
ਬਹਿ ਜਾਓ ਪੁੱਤ, ਬਹਿ ਜਾਓ। ਤੁਹਾਡੀ ਨਾਨੀ ਦੀ ਤਾਂ ਆਦਤ ਹੀ ਹੈਗੀ ਬੋਲਣਾ।
ਆਹੋ, ਨਾਨੀ ਦਾ ਤਾਂ ਦਿਮਾਗ ਹੋਇਆ, ਤੂੰ ਬਾਹਲੀ ਸਿਆਣੀ ਹੈ।
ਬਹਿ ਜਾ ਜਵਾਕਾਂ ਕੋਲ, ਇੱਧਰ ਕੀ ਤੇਰੇ ਅੰਬ ਰੱਖੇ ਆ? ਦੇਖ ਲੈ ਤੇਰੀ ਮਾਂ ਦਾ ਨਖਰਾ ਕਿੱਡਾ ਭਾਰਾ ਹੈਗਾ। ਫੇਰ ਤੂੰ ਕਹਿ ਦਿੰਨੀ ਐ ਭਾਬੀ ਮਾੜੀ ਹੈਗੀ, ਐ ਮੂੰਹ ਬਣਾ ਲੈਂਦੀ ਐ। ਸਵੇਰ ਦੀ ਗਈ ਹੋਈ ਆ ਘਰੋਂ ਬਾਹਰ। ਨਾਲੇ ਪੁੱਤ ਮੇਰੀ ਗੱਲ ਸੁਣੋ, ਉਹ ਨਾ ਏਸੀ ਦਾ ਰਿਮੋਟ ਪਿਆ ਗਾ, ਉਹ ਨਾ ਛੇੜਿਓ। ਆ ਤੁਹਾਡੇ ਵੀਰੇ ਨੂੰ ਤਾਂ ਪਤਾ ਗਾ, ਇਹਦਾ ਜਮਾ ਨਹੀਂ ਛੇੜਦਾ। ਤੁਸੀਂ ਧਿਆਨ ਰੱਖਿਓ, ਐਵੇਂ ਕਿਤੇ ਸੁੱਚਾਂ ਜਿਹੀਆਂ ਨੱਪਣ ਲੱਗ ਜਾਓ, ਫਿਰ ਇਹ ਖਰਾਬ ਹੋ ਜਾਊਗਾ। ਇੱਥੇ ਮਿਸਤਰੀ ਨਹੀਂ ਆਉਂਦਾ, ਰਾਮਪੁਰੇ ਤੋਂ ਲਿਆਉਣਾ ਪੈਂਦਾਗਾ।
ਨਾ ਨਾ ਭਾਬੀ, ਮੈਂ ਸਮਝਾਏ ਵੇ ਆ, ਨਹੀਂ ਛੇੜਦੇ ਕੁਛ ਵੀ।
ਵਧੀਆ ਚੰਗੀ ਗੱਲ ਹੈਗੀ। ਨਾਲੇ ਪੁੱਤ ਮੇਰੀ ਗੱਲ ਸੁਣ ਲਓ, ਕੀ ਖਾਣਾ ਹੁਣ ਦੱਸ ਦੋ। ਐਵੇਂ ਬਾਰ-ਬਾਰ ਮੈਂ ਰਸੋਈ ਜੀ ਚ ਵੜੂ ਹਨਾ, ਉੱਥੇ ਗਰਮੀ ਹੈਗੀ, ਖੜਿਆ ਨਹੀਂ ਜਾਣਾ। ਕੀ ਖਾਓਗੇ ਦੱਸ ਦੋ ਮੈਨੂੰ, ਕੀ ਖਾਓਗੇ ਪੁੱਤ? ਕੁਛ ਵੀ ਲਿਆ ਦਾਂ? ਚੱਲ ਤੂੰ ਕੀ ਖਾਣਾ? ਠੀਕ ਹੈ, ਦੱਸ ਦੇ ਭੈਣੇ, ਜੇ ਹੁਣ ਤੇਰੀਆਂ ਕੁੜੀਆਂ ਕੁਛ ਹੋਰ ਖਾਂਦੀਆਂ ਨੇ। ਬਾਰ-ਬਾਰ ਮੇਰੇ ਤੋਂ ਹੁਣ ਚੁੱਲ੍ਹਾ ਨਹੀਂ ਤਪਾਇਆ ਜਾਣਾ ਫਿਰ।
ਚੱਲ ਕੋਈ ਨਾ, ਬਸ ਠੀਕ ਹੈ।
ਚੱਲ ਮੈਂ ਚਾਹ ਬਣਾ ਕੇ ਲਿਆਉਣੀ ਆ।
ਮੰਮੀ, ਮਾਮੀ ਕਿੰਨਾ ਕੁਝ ਬੋਲ ਗਈ, ਜ਼ਰੂਰੀ ਸੀ ਆਪਣਾ ਇੱਥੇ ਆਉਣਾ? ਚਲੋ ਚੱਲੀਏ।
ਚੱਲ ਕੋਈ ਨਾ ਪੁੱਤ,
ਕੋਈ ਨਹੀਂ ਪੁੱਤ, ਉਹਦਾ ਤਾਂ ਬਸ ਹੈ ਹੀ ਮਾਹੌਲ ਹੀ ਇਹੋ ਜਿਹਾ। ਹੁਣ ਤੁਹਾਡੇ ਨਾਂ ਹੀ ਬੋਲ ਗਈ, ਬਿੰਦਕ ਨੂੰ ਇੱਕੋ ਜਿਹੀਆਂ ਹੋ ਜਾਊਗੀਆਂ।
ਆਪਾਂ ਤੇਰੇ ਨਾਨਾ ਨਾਨੀ ਆ, ਤੇਰਾ ਮਾਮਾ, ਫਿਰ ਕੀ ਹੁੰਦਾ?
ਮਾਂ
ਹੁਣ ਨਾਨਕੇ ਹੁੰਦੇ ਕਾਹਦੇ ਖਾਤਰ? ਜਿੰਨਾ ਚਿਰ ਮਾਂ ਪਿਓ ਨਾਨਕੇ ਮਾਂ ਐ ਥੋੜੀ ਵੀ ਤੇਰਾ ਮਾਮਾ ਵੀ ਆ, ਸਾਰੇ ਆਪਣਾ ਮੋਹ ਕਰਦੇ ਆ, ਜੇ ਮਾਮੀ ਐ ਬਤਾ ਉਹ ਕਰਦੀ ਹੈ ਤਾਂ।
ਕੋਈ ਨਹੀਂ ਪੁੱਤ, ਅਸੀਂ ਇੱਥੇ ਹਜੇ ਹੈਂ ਐ ਨਹੀਂ ਕਰਦੇ ਹੁੰਦੇ। ਆਉਣਾ ਹੀ ਹੈ ਤੁਸੀਂ, ਮਸਾਂ ਤਾਂ ਸਾਲ ਬਾਅਦ ਤੁਹਾਨੂੰ ਛੁੱਟੀਆਂ ਹੁੰਦੀਆਂ। ਅਸੀਂ ਤਾਂ ਡੀਕਦੀ ਸੀ, ਮੈਂ ਤਾਂ ਕਿੱਦਾਂ ਦੀ ਵੀ ਮੇਰੀਆਂ ਦੋ ਧੀਆਂ ਆਉਣਗੀਆਂ ਆਉਣਗੀਆਂ, ਨਾ ਮੇਰੀ ਕੁੜੀ ਆਊਗੀ।
ਸਿਆਪਾ ਹੀ ਸੜ ਗਿਆ, ਲੱਗ ਹੀ ਗਈ ਰੋਟੀ। ਕੀ ਕਰਾਂ ਮੈਂ ਹੁਣ? ਮੈਂ ਜਾ ਵੀ ਨਹੀਂ ਸਕਦੀ ਘਰ ਛੱਡ ਕੇ। ਚਲ ਭਿੰਡੀਆਂ ਵੀ ਪਈਆਂ ਘਰੇ, ਅੱਲ ਵੀ ਪਈ ਆ, ਤੋਰੀਆਂ ਵੀ ਪਈਆਂ, ਚਟਨੀ ਬਣਾਉਣ ਨੂੰ ਕਹੇ ਤਾਂ ਚੁੱਬੜ ਵੀ ਪਏ ਆ। ਚਾਹ ਹੀ ਬਣਾ ਦਿੰਨੀ ਆ ਕਿ ਨਿੰਬੂ ਪਾਣੀ ਬਣਾ ਦਾਂ? ਕੀ ਕਰਾਂ ਹੁਣ ਤਾਂ ਨਾ ਸਾਰੀ ਦਿਹਾੜੀ ਰਸੋਈ 'ਚ ਲੰਘਿਆ ਕਰਨੀ ਆ। ਨਾ ਤਾਂ ਮੈਂ ਜਾ ਸਕਦੀ ਆ ਛੱਡ ਕੇ, ਨਾ ਰਹਿ ਸਕਦੀ ਆ। ਕੀ ਕਰਾਂ?
ਮੈਨੂੰ ਤਾਂ ਇਹ ਹੈ ਜਿਵੇਂ ਵਗ ਗਈ, ਸਾਰਾ ਨਾ ਉਥਲ ਪੁਥਲ ਕਰ ਦੇਣਗੇ ਘਰ। ਇੰਨਾ ਆ ਕੇ ਕੱਲੀ ਤੋਂ ਹੋਣਾ ਵੀ ਨਹੀਂ, ਇਹ ਵੀ ਨਹੀਂ ਸੁੱਖ ਮਾਤਾ ਦਾ ਵੀ ਮੇਰੇ ਨਾਲ ਹੀ ਕਰਾ ਦੂਗੀ ਕੁਛ। ਫਿਰ ਕਹਿੰਦੇ ਕੰਮੋਂ ਬੋਲਦੀ ਆ। ਮੈਂ ਬੋਲਣਾ ਤਾਂ ਹੋਰ ਕੀ ਕਰਾਂ? ਚੱਲ ਮਨਾ, ਚਾਹ ਤਾਂ ਬਣਾ, ਫਿਰ ਦੇਖੀ ਜਾਊਗੀ।